ਸੱਠ ਸਾਲ ਦੀ ਹੋ ਗਈ।
ਅੱਛਾ।
ਤੂੰ ਉਹ ਤੋਂ ਵੱਡੀ ਆ ਪੁੱਤ, ਦਸ ਸਾਲ ਵੱਡੀ ਆ ਪੁੱਤ।
ਨਾ, ਉਹ ਤੋਂ ਤਾਂ ਮੈਂ ਵੱਡੀ ਹਾਂ।
ਹਾਂ, ਹੈਗੀ ਆ ਤੂੰ ਸੱਤਰ ਸਾਲ ਦੀ ਉਮਰ ਹੋਊਗੀ ਤੇਰਾ ਆਰਾਮ ਨਾਲ।
ਹਾਂ, ਉਹ ਤੋਂ ਵੱਡੀ। ਹਾਂ, ਹੋ ਗਈ।
ਹਾਂ, ਹੋਊਗੀ ਗੱਲ।
ਹਾਂ।
ਭਾਂਡੇ ਨਿਲਾਮ ਕਿਵੇਂ?
ਭਾਂਡੇ ਮੁਸ ਮੁਸਲਮਾਨੇ ਭਾਂਡੇ ਨਾ, ਮੰਜੇ, ਪੀੜ੍ਹੀਆਂ ਸਾਰੀਆਂ ਚੱਕ ਲਿਆਂਦੀਆਂ ਸੀ ਇਕੱਠੇ ਕਰਕੇ ਵੀ ਭਾਈ ਆਪਾਂ ਹੁਣ ਲੈ ਲਓ ਵੀ ਜਿਹਨੇ ਲੈਣੇ ਨੇ।
ਹਾਂ। ਅੱਛਾ।
ਕੋਈ ਭਾਈ ਦੋ ਰੁਪਈਏ ਦਸ ਆਨੇ ਦੇ ਗਿਆ, ਕੋਈ ਪੰਜ ਆਨੇ ਦੇ ਗਿਆ। ਅੱਗੇ ਆਨਿਆਂ ਦਾ ਹਿਸਾਬ ਸੀ, ਦੁਆਨੀਆਂ ਦਾ, ਆਨਿਆਂ ਦਾ।
ਹੂੰ, ਹਾਂ, ਅੱਗੇ ਤਾਂ ਹੀ ਸੀ।
ਤੈਨੂੰ ਮੈਂ ਉਦੋਂ ਵੀ ਦੇਖ ਵੱਡੋ ਟੱਕੀ ਹੋ ਗਈ।
ਹਾਂ। ਹਾਂ।
ਦੇਖ ਜਿਹੜੇ ਜਵਾਕ ਤੇ ਨਾ ਲੋਕਾਂ ਦੇ, ਉਹ ਭਾਈ ਵੱਢ ਵੱਢ ਕੇ ਉਹਨੇ ਆਈਂ ਸਿੱਟਤੇ ਉਦੋਂ ਭਾਣੇ।
ਹੂੰ। ਹੂੰ।
ਮੁਸਲਮਾਨਾਂ ਨੇ?
ਹਾਂ, ਮੁਸਲਮਾਨਾਂ ਨੇ।
ਹੂੰ।
ਤੇ ਮੁਸਲਮ ਫਿਰ ਆਪਣੇ ਵੀ ਆਪਣੇ ਜਿਹੜੇ ਆਪਣੇ ਸੀ, ਆਪਣੇ ਪੰਜਾਬੀ, ਉਹਨਾਂ ਨੇ ਮੁਸਲਮਾਨ ਵੀ ਵਾਧੂ ਮਾਰੇ ਨੇ।
ਨਹੀਂ, ਜਿਹੜੇ ਹੁਣ ਆਪਣੇ।
ਨਾ ਮੈਨੂੰ ਪਿੰਡ ਦਾ ਪਤਾ ਕਿੱਥੇ ਹੁਣ ਅੱਕਾਂ ਵਾਲੀ ਬੱਸ ਜੇ ਕਿੱਥੋਂ ਉੱਜੜਦੀ ਹੈ। ਆਈਆਂ ਪੁੱਤ, ਮਾਂ ਪਿਓ ਨਾਲ ਹੀ ਪੇਕੇ ਹੁੰਦੇ ਨੇ ਬੇਟਾ, ਹੁੰਦੇ ਨੇ ਕਿ ਨਹੀਂ?
ਹਾਂ ਹਾਂ। ਹੂੰ। ਹੂੰ।
ਹੂੰ।
ਫਿਰ ਕਿਹੜਾ ਕੰਮ ਕਰਿਆ ਇਹਨਾਂ ਨੇ ਤਾਂ ਕਹਿੰਦੇ ਕਰਕੇ ਨਾ ਗਿੱਲੇ ਕੱਪੜੇ, ਗਿੱਲੇ ਖੇਸ ਕਰਕੇ ਤੇ ਬੋਰੀਆਂ ਗਿੱਲੀਆਂ ਪੈਰਾਂ ਤੇ ਵਲੇਟ ਕੇ ਫਿਰ ਲੁੱਟ ਕੇ ਲਿਆਏ ਉੱਥੋਂ ਦਿੱਲੀ ਨੂੰ।
ਹੂੰ। ਹੂੰ। ਹੂੰ।
ਸਾਰੇ ਦੁੱਖ
ਬੇਬੇ, ਫਿਰ ਸੁਰਤ ਹੈ ਤੈਨੂੰ ਹੱਲੇ ਗੁੱਲਿਆਂ ਦੀ?
ਮੈਨੂੰ ਪੁੱਤ, ਮੈਂ ਤੈਨੂੰ ਦੱਸੀ ਜਾਂਦੀ ਆ ਵੀ ਮੈਂ ਤਿੰਨਾਂ ਸਾਲਾਂ ਦੀ ਸੀ।
ਅੱਛਾ, ਗੱਲਾਂ ਸੁਣੀਆਂ ਨੇ।
ਮੈਨੂੰ ਸੁਰਤ ਗੱਲ ਸੁਣ, ਜਦੋਂ ਭਾਂਡੇ ਨਿਲਾਮ ਹੋਏ ਨੇ ਉਦੋਂ ਮੈਂ ਦਸ ਸਾਲ ਦੀ ਹੋ ਗਈ ਸੀ।
ਹੂੰ।
ਜੋ ਭਾਂਡੇ ਸੱਤ ਸਾਲ ਬਾਅਦ ਭਾਂਡੇ ਮੁਸ ਮੁਸਲਮਾਨੇ ਭਾਂਡੇ ਨਾ, ਮੰਜੇ, ਪੀੜ੍ਹੀਆਂ ਸਾਰੀਆਂ ਚੱਕ ਲਿਆਂਦੀਆਂ ਸੀ ਇਕੱਠੇ ਕਰਕੇ ਵੀ ਭਾਈ ਆਪਾਂ ਹੁਣ ਲੈ ਲਓ ਵੀ ਜਿਹਨੇ ਲੈਣੇ ਨੇ।
ਭਾਂਡੇ ਵੀ ਨਿਲਾਮ ਹੋਏ ਸੀ? ਭਾਂਡੇ ਨਿਲਾਮ ਕਿਵੇਂ? ਹਾਂ। ਅੱਛਾ।
ਕੋਈ ਭਾਈ ਦੋ ਰੁਪਈਏ ਦਸ ਆਨੇ ਦੇ ਗਿਆ, ਕੋਈ ਪੰਜ ਆਨੇ ਦੇ ਗਿਆ। ਅੱਗੇ ਆਨਿਆਂ ਦਾ ਹਿਸਾਬ ਸੀ, ਦੁਆਨੀਆਂ ਦਾ, ਆਨਿਆਂ ਦਾ।
ਹੂੰ, ਹਾਂ, ਅੱਗੇ ਤਾਂ ਹੀ ਸੀ।
ਤੇ ਹੁਣ ਤਾਂ ਉਹ ਦੁਆਨੀਆਂ ਆਨੀਆਂ ਹੈ ਹੀ ਨਹੀਂ ਬੇਟਾ। ਬਸ ਭਾਂਡੇ ਉਹ ਮੁਸਲਮਾਨ ਨੇ ਇਕੱਠੇ ਕਰ ਲਏ ਸੀ ਸਾਡੇ
ਨਹੀਂ, ਉਹ ਭਾਂਡੇ ਆਏ ਕਿੱਥੋਂ ਸੀ?
ਮੁਸਲਮਾਨਾਂ ਦੇ ਭਾਂਡੇ ਸੀ।
ਪਿੰਡ ਅੱਕਾਂ ਵਾਲੀ 'ਚ ਇਕੱਠੇ ਕਰ ਲਏ ਸਾਰੇ ਭਾਂਡੇ ਵੀ ਲੈ
ਅੱਛਾ।
ਹੂੰ।
ਜਾਓ ਭਾਈ। ਨਿਲਾਮੀ ਬੋਲ ਪਈ ਸੀ ਉਹਨਾਂ ਦੀ ਵੀ ਭਾਈ ਆਹ ਭਾਂਡੇ ਇਕੱਠੇ ਕਰ ਰੱਖੇ, ਜੇ ਲੈਣੀਆਂ ਤਾਂ ਲਓ ਕਿਸੇ ਨੇ।
ਹੂੰ।
ਫਿਰ ਭਾਂਡੇ ਲੈ ਲਿਓ।
ਮੁਸਲਮਾਨ ਤਾਂ ਆਪਣੇ ਇੱਥੇ ਵੀ ਸੀ ਚਾਚੀ, ਉਹ ਇੱਥੇ ਉਰੇ ਵੀ ਸੀ ਆਪਣੇ ਮੁਸਲਮਾਨ।
ਹਾਂ, ਤੁਹਾਡੇ ਤਾਂ ਮੈਨੂੰ ਪਤਾ ਨਹੀਂ ਸੀ ਇੰਨੇ ਹੋਣਗੇ ਹੋਣਗੇ ਹੋਣਗੇ। ਤੇ ਉਹ ਫਿਰ ਨਾ ਭਾਈ ਭਾਂਡੇ, ਇੱਕ ਤਾਂ ਮੈਂ ਐਡੀ ਕੁ ਪਲੇਟ ਮੇਰੇ ਬਾਪੂ ਲਿਆ ਚੱਕ ਕੇ, ਮੈਂ ਰੋਟੀ ਖਾਇਆ ਕਰੂੰ ਇਹ 'ਚ। ਇੱਕ ਭਰੂੰਗੜਾ ਸੀ ਨਿੱਕੇ ਨਿੱਕੇ ਪਾਵਿਆਂ ਵਾਲਾ, ਐਡੇ ਐਡੇ ਰੰਗੀਲ ਪਾਵੇ ਤੇ ਬਾਹਲੇ ਸੋਹਣੇ।
ਹੂੰ।
ਹੂੰ।
ਫਿਰ ਭਾਈ ਇੱਕ ਲੋਟਾ ਜਿਹਾ ਨਹੀਂ ਹੁੰਦਾ ਦੇਖੋ ਪਾਣੀ ਪਾਉਣ ਵਾਲਾ ਲੋਟਾ ਜਿਹਾ, ਜਿਹੜੇ ਪੀਪਣੀ ਜਿਹੀ ਲੱਗੀ ਹੁੰਦੀ ਹੈ।
ਹਾਂ ਹਾਂ।
ਇੱਕ ਲੋਟਾ ਦੋ ਲਿਆਂਦੇ ਚੱਕ ਕੇ ਭੈਣੇ, ਵੱਧ ਨਹੀਂ ਅਸੀਂ ਲਿਆਏ।
ਜਾ ਜੱਗ।
ਹਾਂ, ਇੱਕ ਰੁਪਈਆ ਫੜਾਏ ਸਾਰਿਆਂ ਦਾ।
ਜੱਗ, ਹਾਂ।
ਹਾਂ, ਉਹ ਫੜਾਇਆ ਇੱਕ ਰੁਪਈਆ, ਚੱਲ ਭੈਣੇ ਸਮਾਨ ਚੱਕ ਲਿਆਂਦਾ ਸੀ।
ਹੂੰ।
ਫਿਰ ਮੈਂ ਆਖਿਆ ਨਾ ਤਾਂ ਮੈਂ ਕਿਸੇ ਨੂੰ ਮੰਜੇ ਤੇ ਪੈਣ ਦਿਆਂ ਭਰੂੰਗੜੇ ਤੇ ਆਪਦੇ ਤੇ, ਨਾ ਭੈਣੇ ਮੈਂ ਕਿਸੇ ਨੂੰ ਪਲੇਟ ਫੜਾਵਾਂ ਰੋਟੀ ਖਾਣ ਵਾਸਤੇ, ਮੈਂ ਤਾਂ ਆਪਦੀ ਆਪ ਖਾਇਆ ਕਰੂੰਗੀ।
ਹੂੰ। ਹੂੰ। ਹਾਂ।
ਬਲਾਈ ਸੋਹਣੇ ਪਲੇਟਾਂ ਦੀਆਂ ਭੈਣੇ ਪਿੱਤਲ ਦੀਆਂ, ਤਾਂਬੇ ਦੀਆਂ, ਤਾਂਬਾ ਸੀ ਵਾਲਾ ਮੁਸਲਮਾਨਾਂ ਕੋਲੇ ਐਂ ਸੀਗਾ।
ਹੂੰ। ਹਾਂ ਹਾਂ।
ਦੱਸ
ਫਿਰ ਉਹ ਕ- ਕਿੱਧਰ ਗਿਆ ਬਾਅਦ ਚ? ਅੱਗੇ ਰੱਖ ਰੱਖਿਆ ਹਜੇ?
ਨਾ ਹੁਣ ਤੇ ਘਰੋਂ ਤਾਂ ਕਿੱਦਾਂ ਗਵਾਚ ਗਏ ਪੁੱਤ, ਵੇਚ ਵੱਟਦੇ ਹੋਣਗੇ, ਫੁੱਟ ਫੱਟ ਗਏ ਹੋਣਗੇ ਭਾਂਡੇ ਤਾਂ ਹਨਾ।
ਹਾਂ ਹਾਂ, ਮੀਰਪੁਰ ਕਈ ਭਾਂਡੇ ਸੀ।
ਮੰਜੇ ਪੀੜ੍ਹੀਆਂ, ਮੰਜਾ ਮੰਜਾ ਵੀ ਟੁੱਟ ਗਿਆ, ਭਰੂੰਗੜਾ ਬਲਾ ਹੀ ਸੋਹਣਾ ਸੀ ਛੋਟਾ ਜਿਹਾ, ਐਡੇ ਐਡੇ ਪਾਵੇ ਤੇ ਉਹਦੇ ਐਡੇ ਐਡੇ ਪਾਵੇ।
ਮੀਰਪੁਰ ਸੀਗੇ ਜਿਹੜੇ ਪਾਵੇ ਵਾਲੇ ਮੰਜੇ, ਐਡੇ ਐਡੇ ਮੋਟੇ ਪਾਵੇ ਮੀਰਪੁਰ, ਤਿੰਨ ਚਾਰ ਮੰਜੇ ਸੀ ਤੇ ਐਡੇ ਐਡੇ ਤਾਂਬੇ ਦੇ ਪਤੀਲੇ।
ਹਾਂ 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 ਹਾਂ, ਪਤੀਲੇ, ਹਾਂ।
ਹੂੰ, ਮੀਰਪੁਰ।
ਫਿਰ ਉਹ ਮੁਸਲਮਾਨ ਨੇ ਭਾਂਡੇ ਤੇ ਬੇਟਾ।
ਇੱਕ ਮੰਜਾ ਤਾਂ, ਹਾਂ, ਇੱਕ ਮੰਜਾ ਤਾਂ ਅਸੀਂ ਲੈ ਗਏ ਸੀ ਮੀਰਪੁਰੋਂ ਚੱਕ ਕੇ, ਐਡੇ ਐਡੇ ਪਾਵੇ ਹੈਗਾ ਹਜੇ ਮੇਰੇ ਕੋਲ।
ਅੱਛਾ। ਅੱਛਾ, ਹੈਗਾ।
ਹਾਂ। ਹਾਂ, ਹੈਗਾ।
ਉਹ ਨਾ ਮੈਂ ਜਿਹੜਾ ਆਹ ਘੜੇ ਹੋਏ ਨਾ ਪਾਵੇ, ਉਹ ਵਿਚਾਲੋਂ ਤਾਂ ਨਾ ਇੰਨੇ ਕੁ ਪਤਲੇ ਸੀ, ਇੰਨੇ ਕੁ ਤਾਂ ਤੋਂ ਉਹਦੇ ਮੋਟੇ ਮੋਟੇ ਸਿਰ ਤੇ ਉਹਦੇ।
ਹੂੰ। ਹੂੰ। ਹੂੰ।
ਪੁੱਤ ਇਹ ਕੀ ਲੈ, ਫਿਰ ਮੈਂ ਮਿੱਠੀ ਤਾਂ ਪੀਣੀ ਨਹੀਂ।
ਤੈਨੂੰ ਪਤਾ ਤਾਂ ਹੈਗਾ ਮੈਂ ਫਿੱਕੀ ਚਾਹ ਪੀਣੀ ਹੈ।
ਅੱਛਾ ਜੀ।
ਚੱਲ ਘੱਟ ਪੀ ਲਈ।
ਕੱਲ ਸ਼ੂਗਰ ਚੈੱਕ
ਅੱਛਾ ਜੀ।
ਫਿੱਕੀ ਲਿਆ ਦੇ।
ਕਰਾ ਕੇ ਨਹੀਂ ਪਾਣੀ ਪਾ ਲਾਂਗੇ, ਚਾਹ ਘੱਟ ਕਰ ਦੇਣਾ
ਹਾਂਜੀ।
ਨਾ ਨਾ, ਉਹ ਕਰ ਦੇ।
ਚ।
ਨਾ ਫਿਰ
ਨਹੀਂ ਪਤਾ
ਇਹ
ਦੁੱਧ ਪਾ
ਨਹੀਂ ਤੂੰ ਪਾਣੀ
ਨਹੀਂ, ਤੂੰ ਐ ਕਰ, ਫਿੱਕੀ ਲਿਆ ਦੇ।
ਦਾਂਗੇ। ਚਲੋ ਇਹ ਫਿੱਕੀ ਕਰ ਦਾਂਗਾ ਫਿਰ।
ਲੈ ਹੁਣ ਕਿੱਥੇ ਤੂੰ ਖੇਚਲਾ ਕਰੇਂਗੀ।
ਕੋਈ ਨਹੀਂ ਜੀ, ਕੋਈ ਨਹੀਂ, ਫਿਰ ਕੀ ਹੋ ਗਿਆ।
ਖੇਚਲਾਂ ਨੂੰ ਕੀ ਹੈ, ਹੁਣ
ਹਾਂ ਜੀ।
ਤੇ ਹੁਣ ਫੇਰ ਨਾ ਭਾਈ
ਫਿੱਕੀ ਬਣਾ ਲਾਂਗੇ।
ਲਓ ਮੈਂ ਫਿੱਕੀ ਬਣਾ ਦਾਂਗੀ ਜੀ ਫਿਰ ਅੱਜ।
ਸਿੱਧਾ ਗਿਆ ਉਧਰ।
ਫਿਰ ਲੈ ਹਾਂ
ਆਹ ਹੱਲੇ ਗੁੱਲੇ ਦੀ ਗੱਲ ਸੁਣਾ ਬੇਬੇ ਹੋਰ ਕੋਈ।
ਹਾਂ ਸੁਣਾਈ ਜਾਂਦੀ ਹਾਂ ਤੈਨੂੰ ਮੈਂ। ਉਦੋਂ ਵੀ ਦੇਖ ਵੱਡੋ ਟੱਕੀ ਹੋ ਗਈ।
ਹਾਂ ਹਾਂ।
ਦੇਖ ਜਿਹੜੇ ਜਵਾਕ ਤੇ ਨਾ ਲੋਕਾਂ ਦੇ, ਉਹ ਭਾਈ ਵੱਢ ਵੱਢ ਕੇ ਉਹਨੇ ਆਈਂ ਸਿੱਟਤੇ ਉਦੋਂ ਭੈਣੇ।
ਹੂੰ ਹੂੰ।
ਮੁਸਲਮਾਨਾਂ ਨੇ?
ਹਾਂ, ਮੁਸਲਮਾਨਾਂ ਨੇ।
ਹੂੰ।
ਤੇ ਮੁਸਲਮ ਫਿਰ ਆਪਣੇ ਵੀ ਆਪਣੇ ਜਿਹੜੇ ਆਪਣੇ ਸੀ ਆਪਣੇ ਪੰਜਾਬੀ, ਉਹਨਾਂ ਨੇ ਮੁਸਲਮਾਨ ਵੀ ਵਾਧੂ ਮਾਰੇ ਨੇ।
ਨਹੀਂ, ਜਿਹੜੇ ਹੁਣ ਆਪਣੇ ਜਵਾਕ ਸੀਗੇ।
ਅੱਗੇ ਬਾਜਰਾ ਤੇ ਪੁੱਤ ਗੱਲ ਸੁਣ, ਬਾਜਰਾ ਤੇ ਗਮਾਰਾ ਸੀ ਉਦੋਂ ਬੀਜਿਆ ਹੋਇਆ, ਅੱਡੇ ਅੱਡੇ ਛਿੱਟੇ ਸੀ, ਅੱਡੋ ਅੱਡੇ ਛਿੱਟੇ ਹੁੰਦੇ ਬਾਜਰੇ ਦੇ।
ਹੂੰ ਹੂੰ। ਹਾਂ ਹਾਂ ਹਾਂ।
ਉਹ ਬਾਜਰਿਆਂ 'ਚ ਨਾ ਬੁੜੀਆਂ ਲੁੱਕ ਗਈਆਂ ਮੁਸਲਮਾਨਾਂ ਦੀਆਂ।
ਹੂੰ
ਅੱਛਾ।
ਤੇ ਫਿਰ ਭਾਈ ਸਾਡੇ ਤਾਂ ਇੱਕ ਮੁਸਲਮਾਨਾਂ ਦੀ ਬੁੜੀ ਇੱਕ ਰਹਿ ਗਈ ਉੱਥੇ, ਆ ਇਹੀ ਜਿਹੀ ਕੁੜੀ ਰਹਿ ਗਈ।
ਹੂੰ
ਉਹ ਮੇਰਾ ਚਾਚਾ ਭਗਤ ਸੀ, ਪੂਰਾ ਭਗਤ ਕਹਿੰਦੇ ਉਹਨੂੰ।
ਹਾਂ।
ਉਹ ਭਾਈ ਨਾ ਜਦੋਂ ਉਹਨੇ ਕਿਤੇ ਬਾਰ ਬੂਰ ਖੋਲ੍ਹਿਆ, ਬਾਰ ਨਾ ਤੇਰੇ ਨਾਨੇ ਨੇ ਮੇਰੇ ਬਾਪੂ ਨੇ ਬਣਾ ਕੇ ਦਿੱਤੀ, ਜਿਵੇਂ ਗੱਡੀ ਦਾ ਡੱਬਾ ਹੁੰਦਾ ਐਂ ਬਣਾਇਆ ਸੀ, ਛੋਟਾ ਜਿਹਾ ਬਾਹਰ ਰੱਖਤਾ।
ਹੂੰ।
ਤੇ ਉੱਥੇ ਉਹ ਰਹਿੰਦਾ ਚਾਚਾ ਸਾਡਾ ਜ਼ਿਮੀਂਦਾਰ।
ਹਾਂ ਹਾਂ ਹਾਂ।
ਤੇ ਜਦੋਂ ਉੱਥੇ ਰਹਿੰਦਾ ਭਾਈ ਪਸ਼ੂ ਪਸੇਰਾ ਉੱਥੇ ਹੀ ਬੰਨ੍ਹਦਾ, ਖੇਤੀ ਬੱਤੀ ਵੀ ਕਰਦਾ ਹਨਾ।
ਹੂੰ
ਤੇ ਉਹ ਭਾਈ ਕੁੜੀ ਨਾ ਵਿਚਾਰੀ ਦੇਖ ਕੇ ਆ ਗਈ, ਕਹਿੰਦੀ ਬਾਬਾ ਮੈਂ ਭੁੱਖੀ ਮਰਦੀ ਹਾਂ, ਕਹਿੰਦੀ ਪੰਜ ਪੰਜ ਦਿਨ ਹੋ ਗਏ ਰੋਟੀ ਨਹੀਂ ਮੈਂ ਖਾਧੀ।
ਹਾਂ ਹਾਂ।
ਭਾਈ ਜਦੋਂ ਨੇ ਬਾਬਾ ਕਹਿਤਾ, ਭਾਈ ਕਹਿੰਦਾ ਕੋਈ ਨਾ ਭਾਈ ਬਹਿ ਜਾ। ਫਿਰ ਭਾਈ ਉਹਦੀ ਭੈਣ ਰਹਿੰਦੀ ਸਾਡੇ ਪਿੰਡ, ਤੇ ਉਹਨੂੰ ਕਹਿੰਦਾ ਭਾਈ ਬੰਤਾ ਕਿ ਹਾਂ, ਆ ਕੇ ਰੋਟੀਆਂ ਪਕਾ ਕੇ ਦੇ।
ਹੂੰ ਹੂੰ
ਉਹਨੇ ਆਈ ਨਹੀਂ ਆਖਿਆ ਮੇਰੇ ਵੀ ਕੁੜੀ ਆ ਗਈ ਉੱਥੇ ਕੋਈ।
ਹੂੰ ਹੂੰ।
ਭਾਈ ਰੋਟੀਆਂ ਬਣਾਤੀਆਂ, ਬਣਾ ਕੇ ਲੈ ਗਿਆ। ਹਾਂ ਇੱਕ ਸੋਡੇ ਸੀ, ਹਾਂ ਤੇ ਉਹਦੇ ਤੇਰੇ ਚਾਚੇ ਨੂੰ, ਹਾਂ ਸੀਤੋ ਚੱਕ ਲਿਆਇਆ।
ਹਾਂ, ਠੀਕ ਹੋ ਹਾਂ। ਕਿੱਥੋਂ ਜਲੰਧਰੋਂ ਚੱਕ ਲਿਆਇਆ।
ਹਾਂ ਹਾਂ ਖਾ ਚੜ ਗਈਆਂ
ਬੇ ਜ਼ਮੀਨ ਤੇ ਆ ਦੋਨਾਂ ਦੇ ਇੰਤਕਾਲ ਨਾਲ ਚੜ੍ਹ ਗਈ ਦੋਨਾਂ ਦੀ।
ਨਾ ਫੇਰ ਬੇਬੇ, ਜਦੋਂ ਰੋਟੀਆਂ ਬਣਵਾ ਕੇ ਲੈ ਗਿਆ ਬਾਬਾ?
ਇਹ ਤਾਂ। ਹਾਂ ਫੇਰ ਬਸ ਫੇਰ ਕੀ, ਫੇਰ ਰੋਟੀਆਂ ਬਣਵਾ ਕੇ ਚਾਚਾ ਲੈ ਗਿਆ, ਲੈ ਗਿਆ ਭਾਈ। ਫਿਰ ਉਹ ਕਹਿੰਦੀ ਵੀ ਬਾਬਾ ਵੀ ਮੈਨੂੰ ਹੁਣ ਮੇਰੇ ਘਰ ਦੇ ਤਾਂ ਮਿਲਦੇ ਨਹੀਂ, ਮੈਨੂੰ ਇੱਥੇ ਰੱਖ ਤੂੰ ਆਪਦੇ ਕੋਲੇ।
ਹੂੰ।
ਹੂੰ।
ਅੱਛਾ।
ਉਹ ਕਹਿੰਦਾ ਭਾਈ ਮੈਂ ਤੈਨੂੰ ਐ ਕਿਵੇਂ ਰੱਖਾਂ ਵੀ ਦੇਖ ਨਾ, ਉਹ ਵੀ ਐਂ ਤੀ ਰੱਬ ਜੱਗ ਤੋਂ ਉਹ ਸੀ ਸਿਆਣਾ।
ਹਾਂ। ਹੂੰ। ਹਾਂ
ਭਾਈ ਉਹ ਕਹਿੰਦੀ ਵੀ ਮੈਨੂੰ ਬਾਬਾ ਕਿਵੇਂ ਰੱਖ ਤੂੰ, ਰੱਖ ਮੈਨੂੰ ਆਪਦੇ ਘਰੇ ਰੱਖ।
ਹਾਂ।
ਕਹਿੰਦਾ ਭਾਈ ਚੱਲ ਅੱਗੇ ਫਿਰ ਤੈਨੂੰ ਮੈਂ ਅੱਕਾਂ ਵਾਲੀ ਛੱਡਿਆ ਆਉਣਾ।
ਹੂੰ
ਉੱਥੇ ਛੱਡ ਗਿਆ ਅੱਕਾਂ ਵਾਲੀ ਦਿਨੇ ਭਾਈ ਉੱਥੇ ਕੰਮ ਕਰਿਆ ਕਰੇ, ਆਥਣੇ ਆ ਜਾ ਕਰੇ ਘਰੇ।
ਹੂੰ ਹੂੰ
ਫੇਰ ਭਾਈ ਉਹ ਕਹਿੰਦੀ ਮੈਂ ਤਾਂ ਰਹਿੰਦੀ ਨਹੀਂ, ਮੈਨੂੰ ਤਾਂ ਤੂੰ ਆਪਦੇ ਨਾਲ ਲੈ ਕੇ ਜਾ।
ਹੂੰ। ਅੱਛਾ।
ਫੇਰ ਭੈਣੇ ਉੱਥੇ ਕੋਠੀ 'ਚ ਰਹਿਣ ਲੱਗ ਗਈ। ਉਹ ਕੋਠੀ 'ਚ ਰਹਿਣ ਲੱਗ ਗਈ ਭੈਣੇ।
ਹਾਂ।
ਫੇਰ ਆ ਮਿਲਟਰੀ ਫਿਰਨ ਲੱਗ ਗਈ।
ਹੂੰ।
ਆ ਮਿਲਟਰੀ ਜਿਹੜੇ
ਹਾਂ, ਮਿਲਟਰੀ ਲੈ ਕੇ ਜਾਂਦੀ।
ਅੱਛਾ।
ਵੀ ਜਿਹੜੇ ਆਪਣੇ ਆਹ ਗਸ਼ਤ ਕਰਦੇ ਫਿਰਦੇ ਹੁੰਦੇ ਆਹ ਪੁਲਿਸ ਵਾਲੇ,
ਹਾਂ, ਘੋੜਿਆਂ ਤੇ, ਘੋੜਿਆਂ ਤੇ।
ਪੁਲਿਸ ਵਾਲੇ, ਹਾਂ।
ਹਾਂ ਉਹ ਮਿਲਟਰੀ ਫਿਰਨ ਲੱਗ ਗਈ ਪੁੱਤ। ਉਹ ਫਿਰ ਨਾ ਜਦੋਂ ਫਿਰਨ ਲੱਗ ਗਈ ਤੇ ਉਹ ਕੁੜੀ ਨਾ ਵੀ ਸਿਆਣ ਲਈ ਭਾਈ। ਕਹਿੰਦਾ ਕਿੱਥੋਂ ਆਈ ਆਂ ਤੂੰ,
ਹੂੰ।
ਹਾਂ
ਮਿਲਟਰੀ ਵਾਲਿਆਂ ਨੇ?
ਕਿੱਥੋਂ ਆਈ ਆਂ, ਕਿੱਥੇ ਦਿੱਤੀ ਆ ਮਿਲਟਰੀ ਵਾਲਿਆਂ ਨੇ।
ਹਾਂ, ਘੋੜਿਆਂ ਤੇ ਆਉਂਦੇ ਹੁੰਦੇ।
ਹਾਂ ਪਹਿਲਾਂ ਮੰਗਣ ਵਾਲੇ ਆਏ, ਪਹਿਲਾਂ ਮੰਗਣ ਵਾਲੇ।
ਹਾਂ ਹਾਂ
ਉਹ ਕਹਿੰਦੀ ਵੀ ਮੇਰਾ ਕੋਈ ਮਾਪਾ ਪੇਕਾ ਨਹੀਂ। ਉਹਨੇ ਤਾਂ ਸਿੱਧੀ ਗੱਲ ਦੱਸਤੀ ਵੀ ਭਾਈ ਮੈਂ ਤਾਂ ਰੌਲੇ ਵੇਲੇ ਮੇਰੇ ਘਰ ਦੇ ਰੁਲ ਗਏ, ਭਾਈ ਮੈਂ ਇੱਥੇ ਰਹਿ ਗਈ।
ਹਾਂ
ਹੂੰ।
ਹਾਂ।
ਚੱਲ ਭਾਈ ਉਹਦੇ ਤਾਂ ਫਿਰ ਦਿਨ ਪੈ ਗਏ, ਭਾਈ ਉਹਦੇ ਮੁੰਡਾ ਹੋ ਗਿਆ।
ਅੱਛਾ।
ਜਦੋਂ ਮੁੰਡਾ ਹੋ ਗਿਆ ਤੇ ਫਿਰ ਭਾਈ ਉਹਨਾਂ ਨੇ ਕਹਿ ਤਾ ਜਾ ਕੇ ਚਾਚੇ ਨੇ ਵੀ ਭਾਈ ਮੁੰਡਾ ਮੇਰੇ ਕੋਲੇ ਤਾਂ ਮੁੰਡਾ ਹੋ ਗਿਆ।
ਹੂੰ, ਹਾਂ ਹਾਂ।
ਫਿਰ ਉਹ ਭੂਆ ਕਹਿੰਦੀ ਵੀ ਤੂੰ ਦੱਸਿਆ ਨਹੀਂ, ਤੂੰ ਮਾੜਾ ਕੰਮ ਕਰਿਆ, ਦੱਸਿਆ ਨਹੀਂ ਤਾਂ ਹੈਂ।
ਹਾਂ। ਹਾਂ।
ਚਲੋ ਉਹ ਕਹਿੰਦਾ ਹੁਣ ਮੈਂ ਕੀ ਦੱਸਾਂ, ਮੁੰਡਾ ਹੁਣ ਦੱਸ ਕੀ ਕਰੀਏ। ਫਿਰ ਕੀ ਕਰਨਾ ਸੀ ਭੈਣੇ, ਫਿਰ ਜਦੋਂ ਮਿਲਟਰੀ ਫਿਰਨ ਲੱਗ ਗਈ, ਉਹ ਹੋ ਗਿਆ ਸੀ ਮਹੀਨੇ ਡੂਢ ਮਹੀਨੇ ਦਾ ਭਾਈ।
ਹਾਂ। ਅੱਛਾ।
ਫਿਰ ਜਦੋਂ ਨਾ ਉਹ ਕਿਤੇ ਬੈਠੀ ਮੁੰਡੇ ਨੂੰ ਲਈ ਆਏ, ਮਿਲਟਰੀ ਵਾਲੇ ਆ ਕੇ ਪੁੱਛਣ ਲੱਗ ਗਏ।
ਹੂੰ।
ਕਹਿੰਦਾ ਭਾਈ ਤੇਰੇ ਪੇਕੇ ਕਿੱਥੇ ਨੇ? ਕਹਿੰਦੀ ਮੇਰੇ ਕੋਈ ਪੇਕੇ ਨਹੀਂ ਕਿਤੇ।
ਹੂੰ।
ਚੱਲ ਭੜੇ ਉਹ ਫੜ ਲਈ ਉਹਨਾਂ ਨੇ, ਫਿਰ ਫੜ ਕੇ ਮੂਹਰੇ ਲਾ ਲਈ, ਚੱਲ ਭਾਈ ਤੈਨੂੰ ਕਹਿਣਾ ਸੁਣਨਾ ਤਾਂ ਅਸੀਂ ਕੀ ਹੈ, ਸਾਡੇ ਨਾਲ ਚੱਲ।
ਹਾਂ।
ਹੂੰ।
ਹੂੰ।
ਫਿਰ ਉਹ ਗੁਰਦੁਆਰੇ ਰਹੀ ਭਾਈ ਸੱਤ ਦਿਨ।
ਹੂੰ।
ਫਿਰ ਸੱਤ ਦਿਨ ਨਾ ਜਦੋਂ ਰਹੀ, ਉਹ ਚਾਚਾ ਨਾ ਫਿਰ ਆਪਦੇ ਮੁੰਡੇ ਨੂੰ ਛੇ ਸੱਤ ਦਿਨ ਚੰਘਾਉਂਦਾ ਰਿਹਾ ਉੱਥੇ ਜਾ ਕੇ ਗੁਰਦੁਆਰੇ 'ਚ।
ਅੱਛਾ।
ਹਾਂ, ਫਿਰ ਉਹ ਕਹਿੰਦੀ ਵੀ ਮੈਨੂੰ ਮੁੰਡਾ ਮੁੰਡੇ ਨੂੰ ਦੇ ਦੇ।
ਅੱਛਾ, ਮੁੰਡਾ ਮੁੰਡਾ ਰੱਖ ਲਿਆ।
ਹਾਂ, ਉਹ ਚਾਚੇ ਨੂੰ ਆਖਣ ਲੱਗੀ ਮੁੰਡਾ ਦੇ ਦੇ। ਉਹ ਕਹਿੰਦਾ ਵੀ ਮੈਂ ਮੁੰਡਾ ਤਾਂ ਨਹੀਂ ਦਿੰਦਾ। ਉਹ ਕਹਿੰਦੇ ਅਸੀਂ ਲੈ ਕੇ ਵੀ ਨਹੀਂ ਜਾਂਦੇ।
ਹੂੰ।
ਮੁੰਡਾ ਰੱਖ ਲਿਆ ਭਾਈ, ਮੁੰਡਾ ਰੱਖ ਲਿਆ ਭਾਈ।
ਹੂੰ।
ਚੱਲ ਭੂਆ ਨੇ ਉਹਦੀ ਨੇ ਪਾਲ ਲਿਆ, ਪਾਲ ਕੇ ਭੈਣੇ ਗੱਭਰੂ ਹੋ ਗਿਆ, ਪੜ੍ਹਾ ਲਿਆ।
ਹੂੰ।
ਹੁਣ ਉਹ ਮਾਸਟਰ ਸੀ, ਮਾਸਟਰ ਬਣ ਗਿਆ ਸੀ ਪੁੱਤ, ਮਾਸਟਰ।
ਹੂੰ।
ਅੱਛਾ।
ਲੈ ਦੇਖ ਲੈ।
ਸੁਣ ਲੈ ਹੁਣ, ਉਹਦੇ ਨਾਲ ਇੱਕ ਮੁੰਡਾ ਸੀ ਤੇ ਦੋ ਉਹਦੀਆਂ ਕੁੜੀਆਂ ਸੀ, ਤਿੰਨ ਬੱਚੇ ਤੇ। ਆਪ ਉਹ ਇੱਥੋਂ ਦੀ ਸੀ ਉਲਕਾਂ ਦੀ, ਆਹ ਉੱਲ ਕਿੱਥੇ ਜਿਹੇ ਨੇ ਉਲਕ।
ਹੂੰ। ਹਾਂ, ਉਲਕਾ ਨੇੜੇ ਤਾਂ ਹੈਗੀ।
ਹਾਂ, ਇੱਥੋਂ ਦੀ ਸੀ।
ਚਾਚੀ ਮੁਖਤਾਰ ਤਾਂ ਹੈਗੀ ਸੀ ਉਲਕਾ ਦੀ।
ਉਹਦੀ ਮੁੰਡੇ ਦੀ ਮਾਸਟਰ ਦੀ ਸੁਖਦੇਵ ਸੀ ਉਹਦਾ ਨਾਮ ਮੁੰਡੇ ਦਾ ਹੈਗਾ ਭਾਈ, ਪਤਾ ਨਹੀਂ ਨਾ ਮੈਨੂੰ ਤਾਂ ਪਤਾ ਨਹੀਂ ਹੈਗਾ ਹੁਣ, ਜਦ ਮੈਂ ਕਦੇ ਪਿੰਡ ਹੀ ਨਹੀਂ ਗਈ ਮੈਂ ਤਾਂ ਨਾ ਮੈਨੂੰ ਪਿੰਡ ਦਾ ਪਤਾ ਕਿੱਥੇ ਹੁਣ ਅੱਕਾਂ ਵਾਲੀ ਬੱਸ ਜੇ ਕਿੱਥੋਂ ਉੱਜੜਦੀ ਹੈ।
ਹੂੰ। ਹਾਂ ਹਾਂ।
ਆਈਆਂ ਪੁੱਤ, ਮਾਂ ਪਿਓ ਨਾਲ ਹੀ ਪੇਕੇ ਹੁੰਦੇ ਨੇ ਬੇਟਾ, ਹੁੰਦੇ ਨੇ ਕਿ ਨਹੀਂ?
ਹਾਂ ਹਾਂ। ਹੂੰ। ਹੂੰ।
ਹੂੰ।
ਫੇਰ ਭਾਈ ਭਰਜਾਈਆਂ ਤਾਂ ਉੱਥੇ ਮਾਨਸਾ ਵਗ ਗਏ ਉਹਨੇ ਤਾਂ ਕੋਈ ਨਹੀਂ ਅੱਕਾਂ ਵਾਲੀ ਚ।
ਹੂੰ।
ਬਹੁਤ ਸੰਤਾਪ ਭੋਗਿਆ ਲੋਕਾਂ ਨੇ ਉਦੋਂ ਹਨਾ।
ਬਾਹਲਾ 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 ਬੜਾ ਸੰਤਾਪ ਭੋਗਿਆ ਉਹ ਤਾਂ ਟਾਈਮ ਪੁੱਤ ਜੇ ਦੇਖੇ ਜਿਉਂਦੀ ਦੇਖ ਦੇਖ ਲੋਕ ਲੁਕਦੇ ਸੀ। ਫੇਰ ਨਾ ਉਹ ਭੁੱਖੀਆਂ ਤਿਹਾਈਆਂ ਉਹਨਾਂ ਨੇ ਐਂ ਕੱਪੜਾ ਸਾਡੇ ਨਾ ਜੀ ਤੇ ਉਹ ਥੋਰੀਆਂ ਵਾਲੀ ਛੱਪੜੀ 'ਚ ਤਿਹਾਈਆਂ ਮਰਦੀਆਂ ਨੇ, ਇਹ ਐਂ ਕੱਪੜਾ ਲੈ ਕੇ ਅਗਲਾ ਮੂੰਹ ਤੇ ਤੇ ਬੁੱਕ ਭਰ ਭਰ ਕੇ ਪਾਣੀ ਪੀਤਾ ਉਹਨਾਂ ਨੇ ਵਿਚਾਰੀਆਂ ਨੇ,
ਹੂੰ। ਪੁਣ ਕੇ। ਪੁਣ ਕੇ। ਹਾਂ, ਪੁਣ ਕੇ।
ਮੁ- ਮੁਸਲਮਾਨਾਂ ਨੇ
ਪੁਣ ਕੇ ਪਾਣੀ ਪੀਤਾ ਮੁਸਲਮਾਨਣੀਆਂ ਨੇ ਪੁੱਤ।
ਹੂੰ, ਵਾਹਲੀ ਤੇ
ਬਹੁਤ ਔਖਾ ਟਾਈਮ ਸੀ ਹਨਾ।
ਕਿਸੇ ਨੇ ਤਰਸ ਨਹੀਂ ਮੰਨਿਆ, ਕਿਸੇ ਨੇ ਤਰਸ ਨਹੀਂ ਮੰਨਿਆ।
ਬਾਹਲਾ ਔਖਾ ਟਾਈਮ ਸੀ।
ਇਹ ਬਹੁਤ ਮਾੜਾ ਜਿਹੜਾ ਤਰਸਣਾ ਕੋਈ ਕਿਸੇ ਮੰਨੇ ਪੁੱਤ, ਬਹੁਤ ਮਾੜਾ ਇਹ।
ਹੂੰ।
ਇੱਥੇ ਹੀ ਹਾਂ, ਇੱਥੇ ਆਪਣੇ ਅੱਡੇ ਤੇ ਪਹਿਲਾਂ ਉੱਥੋਂ ਚੜੀਆਂ ਸੀ ਬਲਾਡੇ ਤੋਂ, ਉਹ
ਹੂੰ।
ਅੱਛਾ।
ਬਲਾਡੇ ਚੜੀਆਂ, ਮੈਂ ਆਈ ਸੀ ਡੱਬ ਵਾਲੀ ਤੋਂ,
ਹਾਂਜੀ ਹਾਂਜੀ।
ਹੂੰ।
ਤੇ ਉਹ ਦੋ ਜਣੀਆਂ ਸੀਗੀਆਂ, ਦੋ ਪਤਾ ਨਹੀਂ ਤਿੰਨ ਜਣੀਆਂ ਸੀਗੀਆਂ, ਤੇ ਭਾਰੀ ਜੀ ਸੀ ਇੱਕ ਤਾਂ, ਤੇ ਇੱਕ ਵਾਰੀ ਉਹ ਬਾਵਾ ਸੀਗੀ, ਸਮਝ ਤੁਹਾਡੇ ਕੁ ਵਰਗੀ ਸੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਤੇ ਉਹ ਕਹਿੰਦੀ ਸੀ ਹਾਕਮ ਵਾਲੇ ਜਾਣਾ। ਮੈਂ ਕਿਹਾ ਵੀ ਠੀਕ ਆ।
ਹਾਂਜੀ।
ਮੈਂ ਕਿਹਾ ਉਤਰਿਓ ਇੱਥੇ ਆਪਾਂ ਚਾਹ ਪਾਣੀ ਪਿਆ ਦਾਂਗੇ ਸਾਨੂੰ, ਆ ਜਾਓ।
ਹਾਂਜੀ।
ਕਹਿੰਦੀ ਅਸੀਂ ਹਾਕਮ ਵਾਲੇ ਜਾਣਾ। ਫਿਰ ਮੈਂ ਕਿਹਾ ਠੀਕ ਆ।
ਅੱਛਾ ਜੀ।
ਫਿਰ ਉਹਨੂੰ ਦੱਸਿਆ ਸੀ ਪਤਾ ਨਹੀਂ ਕੀ ਕਰਦੀਆਂ ਸੀ ਪੁੱਤ।
ਅੱਛਾ।
ਸ਼ੂਟਿੰਗ।
ਹਾਂ, ਸ਼ੂਟਿੰਗ ਕਰਦੇ ਆ ਅਸੀਂ ਕਿ ਹਾਂ, ਆਏ ਗੱਲਾਂ ਕਰਦੀ ਸੀ।
ਅੱਛਾ ਜੀ।
ਆਏ ਵੇ ਰੱਬਾ, ਲੈ ਪਹਿਲਾਂ ਪੀ ਲੈ ਚਾਹ ਬੇਟਾ, ਆ ਲੈ ਲੈ।
ਅੱਛਾ ਜੀ। ਹਾਂਜੀ।
ਬੇਬੇ, ਆਪਣੇ ਪਿੰਡ ਕਿੰਨੇ ਕੁ ਸੀਗੇ ਵੀ ਮੰਨ ਲਓ ਰੌਲਾ ਗੋਲਾ ਉਦੋਂ?
ਆਪਣੇ ਪਿੰਡ ਉਦੋਂ ਤਾਂ ਕਿਹੜਾ ਰੌਲਾ ਗੋਲਾ ਤਾਂ ਬਸ ਆਹੀ ਸੀ ਪੁੱਤ, ਆਹੀ ਰੌਲਾ ਗੋਲਾ ਜਿਹੜਾ ਤੈਨੂੰ ਮੈਂ ਦੱਸਿਆ ਹੁਣੇ।
ਨਹੀਂ, ਮਾਰ ਮਾਰੇ ਤਾਂ ਆਪਣੇ ਵੀ ਸੀ।
ਮਾਰ ਮਰਾਈ ਤਾਂ ਇੱਥੇ ਵੀ ਗਾਮੀਆਂ ਅੱਕਾ ਗਾਮੀਆਂ, ਇਹ ਗਾਮੀਆਂ ਤਾਂ ਫਿਰ ਮੈਨੂੰ ਇੰਨਾ ਪਤਾ ਨਹੀਂ ਹੈਗਾ,
ਐਡੇ ਬੱਚਿਆਂ ਨੂੰ ਤਾਂ ਐਂ ਬਰਛੇ ਤੇ ਟੰਗ ਲੈਂਦੇ ਸੀ।
ਹਾਂ।
ਜੇ ਜਿਹੜਾ ਪਰਮ ਬਾਬਾ ਜੀ ਪਰਮ ਦਾ ਪਿਓ ਤੇ ਬੱਚ ਐਂ ਬੱਚਿਆਂ।
ਮੈਂ ਤਾਂ ਬਾਹਲਾ ਚਿਰ ਬਾਅਦ ਆਈ ਹਾਂ। ਹਾਂ ਹੈਂ, ਬੁਹਾ ਤਾਂ ਨਹੀਂ ਆਪਾਂ ਨੂੰ ਪਤਾ ਹੈ।
ਅੱਛਾ, ਅੱਕਾਂ ਵਾਲੀ ਦਾ ਪੂਰਾ ਵੀ ਮੰਨ ਲਓ ਪੂਰਾ ਪਿੰਡ ਹੀ ਉਹ ਮੁਸਲਮਾਨਾਂ ਦਾ ਜ਼ਿਆਦਾ ਸੀ।
ਹੂੰ ਮੈਂ ਆਖਿਆ ਪੂਰਾ ਨਹੀਂ, ਸਾਡੇ ਮੁਸਲਮਾਨ ਨਹੀਂ ਤੇ ਮੁਸਲਮਾਨ
ਹੂੰ।
ਉਰੇ ਬੋਰਡ ਕਿਹੜਾ ਚੱਲਦਾ ਹੈ?
ਲੰਘੇ ਤੇ ਡਸਕੇ ਵਾਲੇ
ਮੇਰਾ ਹੋ ਰਿਹਾ ਹੋ ਰਿਹਾ ਹੈਗਾ।
ਅੱਛਾ ਜੀ।
ਤੇ ਨਾਲੇ ਲੰਘੇ ਤੇ ਨੰਗਲ ਦੇ, ਨਾਲੇ ਲੰਗਲ ਤੇ ਨੰਗੇ ਤੇ ਇੱਥੋਂ ਦੇ ਜੋਈਆਂ ਦੇ ਵਾਧੂ ਮੁਸਲਮਾਨ ਸੀ ਬੇਟਾ।
ਹਾਂਜੀ। ਅੱਛਾ ਜੀ।
ਅੱਛਾ, ਵੀ ਡਸਕੇ ਡੁਸਕੇ ਵਾਲੇ ਇੱਥੋਂ ਦੀ ਟੱਪੇ ਸੀਗੇ।
ਹਾਂਜੀ, ਆਹੀ ਪਿਛਲਾ ਜੀ।
ਹਾਂ,
ਉਦੋਂ ਵੱਡਾ ਟੁੱਕੀ ਹੋਈ ਸੀ।
ਜਦੋਂ ਡਸਕਾ ਟੁੱਟਿਆ ਨਾ, ਉਦੋਂ ਕਕਾਰਾ ਵੱਜ ਗਿਆ ਸੀ, ਪੈ ਗਿਆ ਸੀ ਕਕਾਰਾ ਉਦੋਂ।
ਹੂੰ ਹੂੰ।
ਅੱਗੇ ਉਹ ਟੁੱਟਿਆ ਫਿਰ ਐਂ ਜਦੋਂ ਭੱਜੋ ਭੱਜੀ ਹੋ ਗਈ ਇਹਨਾਂ ਦੀ,
ਟੁੱਟਿਆ ਕਿਵੇਂ ਬੇਬੇ?
ਉਹ ਕੱਢੇ ਨੇ ਜਦੋਂ ਇੱਕ ਲੱਖ
ਅੱਛਾ।
ਜਦੋਂ ਆਪ ਹੀ ਮਨੀ ਆਪ ਹੀ ਭੱਜੇ ਤੇ ਪੁੱਤ ਉਹ।
ਛਿੜੇ ਛਿੜਾ। ਹਾਂ, ਜਦੋਂ ਹੱਲਾ ਛਿੜਿਆ ਜੀ ਉਦੋਂ।
ਹਾਂ, ਛਿੜਿਆ ਇਹ ਨਾ।
ਹਾਂ ਜੀ।
ਮੈਂ ਤੁਹਾਨੂੰ ਦੱਸਿਆ, ਨੰਗਲ ਹੈ ਨੀ ਆਪਣੇ ਕੋਲੇ, ਆ ਬਾਹਮਣਾ ਵਾਲੇ ਕੋਲੇ, ਹਾਂ, ਹੱਡਾਂ ਵਾਲਾ, ਇੱਥੇ ਵਾਧੂ ਮੁਸਲਮਾਨ ਤੇ।
ਹੂੰ। ਹਾਂ ਹਾਂ, ਹੱਡਾਂ ਵਾਲਾ ਨੰਗਲ।
ਫਿਰ ਜਦੋਂ ਇਹ ਉਧਰ ਉਧਰ ਦਾ ਕਕਾਰਾ ਪੈ ਗਿਆ ਨਾ ਕਿ ਆਪ ਚ ਆਕੇ
ਅੱਛਾ ਜੀ। ਹਾਂ ਜੀ।
ਇੱਥੇ ਮੁਸਲਮਾਨ ਹੁਣ ਵੀ ਹੈਗੇ ਨੇ
ਕਹਿੰਦੇ ਵੀ ਆਪਾਂ ਜਾਵਾਂਗੇ।
ਇਹ ਚੱਲੇ ਕਾਤੋਂ
ਉਹ ਕਹਿੰਦੇ ਵੀ ਜਿਓ ਤੁਸੀਂ ਕੁਛ, ਹੁਣ ਤਾਂ ਆਪਣੇ
ਵੱਡਾ ਨੰਗਲ।
ਪਲੱਗ ਪਾ ਕੇ
ਆਹ ਮੋਬਾਇਲ ਚੱਲ ਪਏ, ਉਹਦੇ ਕਿਹੜੇ ਮੋਬਾਇਲ,
ਪਾਰ ਕਿਆ ਸੋ ਇਹਦਾ ਤਾਰ ਪਾ ਕੇ ਆਈ
ਹਾਂ ਜੀ, ਹੈ ਨਹੀਂ ਤੇ।
ਚਿੱਠੀਆਂ ਸੀ,
ਹੂੰ।
ਦਮਿੰਦਰ।
ਚਿੱਠੀਆਂ ਬਣੇ ਪਾਤੀਆਂ ਵੀ ਆਪਾਂ ਜਾਵਾਂਗੇ, ਹੁਣ
ਸਮਾਰ ਕੇ ਪਾ ਕੇ।
ਅੱਛਾ।
ਆਪਣਾ ਹੁਕਮ ਆ ਗਿਆ, ਟਾਈਮ ਆ ਗਿਆ, ਆਪਾਂ ਜਾਣਾ ਇੱਥੋਂ।
ਅੱਛਾ ਜੀ।
ਕਿਸੇ ਨੇ ਖੀਰ ਬਣਾਈ, ਕਿਸੇ ਨੇ ਪੂੜੇ ਬਣਾਏ, ਵੀ ਮਿੱਠਾ ਬਣਾ ਕੇ ਖਾ ਲਈਏ।
ਹਾਏ, ਅੱਛਾ ਜੀ।
ਫਿਰ ਭਾਣੇ ਉਹਨਾਂ ਨੇ ਜਿਹੜੇ ਪਾ ਪੈਸੇ ਪੂਸੇ ਤੇ ਉਹਨਾਂ ਨੇ ਫਿਰ ਐਂ ਬੰਨੀਆਂ ਆਪਦੀਆਂ।
ਹਾਂ। ਹਾਏ ਹਾਏ।
ਹਾਂ, ਵੀ ਜਿੱਥੇ ਕਿਤੇ ਰਾਤ ਪੈ ਗਈ, ਜਿਉਂਦੇ ਰਹਿ ਗਏ ਖਾ ਲਾਂਗੇ, ਮਰ ਗਏ ਤਾਂ ਰੱਬ ਰਾਜੀ।
ਨਹੀਂ।
ਹਾਂ, ਐਂ
ਹਾਂ ਜੀ ਹਾਂ।
ਅੱਛਾ, ਰੋਟੀਆਂ ਰੋਟੀਆਂ ਪਕਾ ਕੇ ਬੰਨ ਲਈਆਂ।
ਬਾ ਰੋਟੀਆਂ ਕਾਹਨੂੰ ਬੰਨੀਆਂ ਨੇ, ਪੈਸੇ ਪੂਸੇ, ਸੋਨਾ
ਹੂੰ।
ਭੂਆ ਜੀ, ਚਾਹ ਹੋਰ ਪਾਵਾਂ ਤੁਹਾਨੂੰ?
ਚਾਂਦੀ,
ਨਾ, ਬਸ ਆਹ ਮਸਾਂ ਪੀਤੀ ਮੈਂ।
ਜਿਹੜਾ ਸੋਨਾ ਚਾਂਦੀ ਦੀ ਬੇਟਾ ਉਹਨਾਂ ਨੇ ਮੂਸਲੀਆਂ ਬਣਾ ਕੇ ਨਾ ਇੱਥੇ ਬੰਨ ਲਈਆਂ ਸੀ।
ਹਾਂ।
ਐਂ ਹੈ ਬਸ।
ਆਹੋ ਵੀ ਕਿਤੇ ਖੇਤਾਂ 'ਚ ਰਾਤ ਪੈ ਸਕਦੀ ਹੈ ਕਿਤੇ।
ਜਿੱਤੇ ਕਿਤੇ ਰਾਤ ਪੈ ਗਈ, ਹਾਂ, ਰੋਟੀ ਪਾਣੀ ਖਾਧਾ ਜੋ ਬਣਾ ਕੇ।
ਹਾਂ ਜੀ ਹਾਂ। ਉਦੋਂ ਕਿਹੜਾ ਜੀ ਇੰਨਾ ਪਤਾ ਹੁੰਦਾ ਵੀ ਸ਼ਹਿਰ ਨੇ ਕਿਤੇ ਹੋਰ ਹੈ, ਇੰਨਾ ਹੈ ਨਹੀਂ
ਨਾ
ਉਹਦਾ
ਤੇ।
ਬੇਟਾ, ਨਾ ਨਾ ਨਾ, ਜਾਨ ਵੀ
ਜਾਨ ਦੀ ਸੀ ਵੀ ਜਾਨ ਬਚ ਰਹੇ।
ਹਾਂ ਹਾਂ ਜੀ ਹਾਂ।
ਜਾਨ ਬਚਾ ਲਈ। ਬੁੜੀਆਂ ਦੀਆਂ ਦੁੱਧੀਆਂ ਵੜਤੀਆਂ ਪਈਆਂ ਦੀਆਂ ਮਾਰ ਕੇ, ਜਵਾਕ ਉੱਤੇ ਲਿਟੀ ਜਾਣ ਵਿਚਾਰੇ।
ਹੂੰ
ਕਹਿੰਦੇ ਨੇ ਇੰਨੇ ਔਖਾ, ਉਹਦਾ ਔਖਾ ਵੇਲਾ ਦੇਖਣਾ ਦੇਖਣਾ ਸੀ ਉਹ ਜਦੋਂ ਸੁਰਤ ਹੁੰਦੀ ਦੇਖ ਲਾਂਦੇ ਪੁੱਤ।
ਹਾਂਜੀ।
ਆਪਾਂ ਤਾਂ ਤਿੰਨ ਕੁ ਸਾਲ ਦੀ ਸੀ, ਕਿਹੜਾ ਪਤਾ ਉਦੋਂ ਆਈ ਐ।
ਹੂੰ
ਹਾਂਜੀ, ਐਂ ਦੱਸਦੇ ਨੇ ਵੀ।
ਹਾਂ, ਮੇਰਾ ਬਾਪੂ ਕਹਿੰਦਾ, ਭਾਈ ਮੈਂ ਤਾਂ ਤੁਹਾਨੂੰ ਲੈ ਕੇ ਦੋਨਾਂ ਕੁੜੀਆਂ ਨੂੰ ਤਾਹਾਂ ਚੜ ਗਿਆ ਤੇ ਕੋਠੇ ਤੇ ਚਵਾਰੇ 'ਚ ਰਹਿੰਦੇ ਤੇ ਲਿਆਵੇ।
ਹੂੰ।
ਬਾਹਲਾ ਵੇਲਾ ਮਾੜਾ ਸੀ ਉਹ ਤਾਂ ਤਾਂ
ਇਹ ਤਾਂ ਵੀ ਨਾ।
ਹਾਂਜੀ ਹਾਂ।
ਹਾਂ,
ਹਾਂਜੀ, ਘਰ ਉੱਜੜ ਗਏ, ਬਾਕੀ ਜੀ ਸਹਿਮ ਦਾ ਵੀ ਮਾਹੌਲ ਹੋ ਗਿਆ ਨਾ, ਸਹਿਮ ਗਏ ਲੋਕ।
ਉੱਜੜ ਗਏ, ਘਰ ਉੱਜੜ ਗਏ। ਹਾਂ ਹਾਂ, ਮੇਰਾ ਸਹੁਰਾ ਕਹਿੰਦਾ ਨਾ, ਜਦੋਂ ਦੇਖੀ ਨਾ ਕੁੜੇ ਇੱਥੇ ਵਾਗੇ ਦਿੱਲੀ ਰੌਲੇ ਤੋਂ ਬਾਅਦ, ਕਹਿੰਦੇ ਜਦੋਂ ਅਸੀਂ ਗਏ ਨਾ ਰੌਲੇ ਤੋਂ ਮਗਰੋਂ ਕੰਮ ਕਰਨ ਵਾਗੇ ਕਿਸੇ ਦੇ, ਰੋਟੀ ਕਿਹੜੀ ਵੇਲੇ ਦੋ ਤੇ ਹੱਸ ਹੁੰਦੀ ਸੀ ਉਦੋਂ।
ਹਾਂਜੀ। ਹਾਂ ਜੀ ਹਾਂ।
ਪੰਜ ਕਹਿੰਦਾ ਬਗਤਾ ਗਏ ਅਸੀਂ, ਸੱਤ ਦਿਨ ਭੁੱਖੇ ਰਹੇ, ਰੋਟੀ ਨਾ ਮਿਲੇ। ਅਸੀਂ ਆਖੇ ਵੀ ਕਿੱਥੇ ਰੋਟੀਆਂ ਖਾਈਏ, ਪੈਸਾ ਕੋਲੇ ਨਾ, ਕੀ ਕਰੀਏ ਹੁਣ?
ਹੂੰ ਹੂੰ। ਹਾਂ ਹਾਂਜੀ।
ਉਹ ਕਹਿੰਦੇ ਭਾਈ ਤੁਸੀਂ ਹੋਟਲ ਤੇ ਜਾ ਕੇ ਰੋਟੀਆਂ ਖਾਓ ਵੀ ਸਾਡੇ ਕੋਲ ਰੋਟੀ ਤਾਂ ਮਿਲਣੀ ਨਹੀਂ, ਕੰਮ ਕਰੋ ਜੀ ਸਦਕੇ।
ਅੱਛਾ ਜੀ।
ਫਿਰ ਇਹ ਕਹਿੰਦੇ ਤਾਂ ਇਹਨਾਂ ਨੇ ਫਿਰ ਕਿਹੜਾ ਕੰਮ ਕਰਿਆ?
ਹੂੰ
ਇਹਨਾਂ ਨੇ ਤਾਂ ਕਹਿੰਦੇ ਕਰਕੇ ਨਾ ਗਿੱਲੇ ਕੱਪੜੇ, ਗਿੱਲੇ ਖੇਸ ਕਰਕੇ
ਹੂੰ ਹੂੰ
ਹਾਏ ਹਾਏ।
ਤੇ ਬੋਰੀਆਂ ਗਿੱਲੀਆਂ ਪੈਰਾਂ ਤੇ ਵਲੇਟ ਕੇ ਫਿਰ ਲੁੱਟ ਕੇ ਲਿਆਏ ਉੱਥੋਂ ਦਿੱਲੀ ਨੂੰ।
ਹੂੰ
ਸੋਨਾ ਚਾਂਦੀ
ਹੂੰ ਹੂੰ।
ਹੂੰ
ਪੈਸਾ ਵਾਧੂ ਲਿਆਏ ਲੁੱਟ ਕੇ।
ਹੂੰ
ਤੇ ਫਿਰ ਭਾਈ ਜਦੋਂ ਆ ਗਏ, ਆ ਕੇ ਫਿਰ ਇਹਨਾਂ ਨੇ ਦੇਖਿਆ ਪੁਰਾਣਾ ਸੋਨਾ ਹੁਣ ਹੈ ਕਿਸੇ ਕੋਲ? ਕਿਸੇ ਕੋਲ ਨਹੀਂ।
ਨਾ ਜੀ, ਹਾਂ ਜੀ।
ਇਹ ਸਾਡੇ ਵਾਲੇ ਕੋਲੇ ਹੈਗਾ ਸੀਗਾ।
ਹੂੰ।
ਅੱਛਾ ਜੀ।
ਹਾਂ, ਆਈ ਹੈ।
ਹੂੰ।
ਹੂੰ।
ਫਿਰ ਹੁਣ ਤਾਂ ਹੈ ਨਹੀਂ ਪੁੱਤ। ਹਾਂ, ਆਈ ਹੈ।
ਹਾਂਜੀ।
ਕਿੰਨਾ ਮਾੜਾ ਟਾਈਮ ਸੀ ਉਹ।
ਬਹੁਤ ਮਾੜਾ ਟਾਈਮ ਸੀ ਬੇਟਾ, ਹੁਣ ਤਾਂ ਆਪਾਂ ਬਾਹਲੇ ਵਧੀਆ।
ਹਾਂ ਜੀ। ਸਾਡੇ ਹੀ ਦਾਦੀਆਂ ਦੱਸਦੀਆਂ ਹੁੰਦੀਆਂ, ਉਹ ਉਦੋਂ ਬਚਪਨ ਚ ਹੋਣੀਆਂ, ਉਹ ਜੇ ਕੋਈ ਆ ਜਾਂਦੀ ਵੀ ਜਿਵੇਂ ਹੁਣ ਆਪਣੇ ਬੀਹੀ ਵਿਹੜੇ ਚ ਕੋਈ ਕੁੜੀ ਆ ਗਈ ਕੋਈ ਐ, ਉਹ
ਹਾਂ ਹਾਂ।
ਹੂੰ
ਉਹੀ ਗੱਲ ਛੇੜ ਲੈਂਦੀਆਂ
ਛੇੜ ਲਾਂਦੀਆਂ।
ਹੂੰ
ਵੀ ਹੱਲੇ ਆਏ ਭਾਈ ਹੱਲੇ ਆਏ।
ਹਾਂ।
ਹਾਂ
ਸਾਨੂੰ ਐ ਲੱਗਦਾ ਹੁੰਦਾ ਵੀ ਇਹਨਾਂ ਦੇ ਕੋ।
ਕਿੱਥੋਂ ਦੇ ਹੁਣ ਵਗ ਜਾਣੀ, ਹੁਣ ਕਦੇ ਵਗ ਜਾ ਮਾਨਸਾ, ਫਿਰ ਸਾਡੇ ਜਵਾਕ ਆਖਣ ਲੱਗੇ ਤੂੰ ਭੂਆ ਸਾਨੂੰ ਗੱਲ ਦੱਸ ਵੀ ਪਹਿਲਾਂ ਵਾਲੀ ਵੀ।
ਹਾਂ ਜੀ, ਹਾਂ ਜੀ, ਹਾਂਜੀ,
ਮੈਂ ਕਿਹਾ ਜਾਓ ਪਰਾਂ ਕੰਮ ਕਰੋ ਆਪਦਾ ਜਾ ਕੇ, ਪਹਿਲਾਂ ਵਾਲੀਆਂ ਗੱਲਾਂ ਤਾਂ ਕੀ ਛੇੜਨੀਆਂ।
ਬੇਬੇ, ਉਦੋਂ ਤਾਂ ਮੰਨ ਲਓ ਜਦੋਂ ਤੂੰ ਦਸ ਬਾਰਾਂ ਸਾਲਾਂ ਦੀ ਹੋਏਗੀ ਹੈ ਨਾ, ਉਦੋਂ ਤਾਂ ਫਿਰ ਬਹੁਤ ਬੁੜੀਆਂ ਕੁੜੀਆਂ ਤੇ
ਹਾਂ। ਉਦੋਂ ਫਿਰ ਉਦੋਂ ਬੁੜੀਆਂ ਕੁੜੀਆਂ ਟਿਕਟ ਕਾ ਹੋ ਗਿਆ ਸੀ ਪੁੱਤ ਉਦੋਂ ਉਦੋਂ ਹਾਂ, ਫਿਰ ਆਮ ਹੀ ਗੱਲਾਂ ਚੱਲਣ ਲੱਗ ਗਈਆਂ, ਫਿਰ ਸਾਨੂੰ ਸੁਰਤ ਆ ਗਈ, ਪਤਾ ਲੱਗਣ ਲੱਗ ਗਿਆ ਹਨਾ।
ਨਹੀਂ ਵੀ ਉਦੋਂ ਤਾਂ ਆਮ ਹੀ ਗੱਲਾਂ ਚੱਲਦੀਆਂ ਹੋਣੀਆਂ ਇਹ। ਹੁਣ ਤਾਂ ਮੰਨ ਲਓ
ਹਾਂ ਜੀ, ਹਾਂ।
ਹਾਂ ਹੀ ਹੈ।
ਹੁਣ ਤਾਂ ਐ ਆ ਵੀ ਜਿਹੜਿਆਂ ਨੇ ਉਹ ਮਾਹੌਲ ਦੇਖਿਆ ਸੀ ਜਾਂ ਸੁਣਿਆ ਸੀ, ਉਹ ਤਾਂ ਟਾਵੇਂ ਟਾਵੇਂ ਬੰਦੇ ਰਹਿ ਗਏ, ਬਾਕੀ ਤਾਂ ਉਹ ਪੀੜ੍ਹੀ ਗਈ।
ਹਾਂ, ਸੁਣਿਆ ਸੀ ਟਾਵੇਂ ਟਾਵੇਂ। ਦੇਖਾ ਸੀ ਤੋਂ ਜਮਾਨ ਨੂੰ ਸਾਰਾ ਪਤਾ ਤੇ ਸੀ ਤੋਂ ਤਾਂ ਆ ਨੈਣ ਇਹ
ਅੱਛਾ।
ਹੂੰ।
ਹੁਣ ਇੱਕ ਸੌ ਪੰਜ ਸਾਲ ਦੀ ਹੋ ਕੇ ਮੁੱਕੀ ਹੈ। ਇਹ ਨੀ ਇਹਨੂੰ ਇਹਨੂੰ
ਹਾਂ, ਇਹਨਾਂ ਨੂੰ ਪੱਕਾ ਪਤਾ ਹੁੰਦਾ।
ਆ ਜਿਹੜੀ ਬੇਬੇ ਹੁਣ ਗੁਜ਼ਰੀ ਆ,
ਸਾਰਾ ਪਤਾ।
ਹਾਂ,
ਹਾਂ, ਇਹਨੂੰ ਸਾਰਾ ਪਤਾ।
ਜਿਹਦਾ ਭੋਗ ਸੀ ਅੱਜ।
ਇਹ ਤਾਂ ਬਾਹਲੀ
ਹਾਂ, ਅੱਜ ਭੋਗ ਸੀ।
ਇਹਨਾਂ ਨੇ ਤਾਂ ਅੱਖੀਂ
ਵੱਡੀ ਉਮਰ ਦੀ ਹੋ ਗਈ।
ਹਾਂ,
ਦੇਖਿਆ ਹੋਊਗਾ ਜੀ ਸਾਰਾ।
ਹਾਂ,
ਇਹਨਾਂ ਦੀ ਉਮਰ ਫਿਰ ਸੌ ਸਾਲ ਤੋਂ ਉੱਤੇ ਸੀ।
ਸੌ ਪੰਜ ਸਾਲ ਆ ਦੀ ਪਤਾ ਨਹੀਂ ਮੁਖਤਿਆਰ, ਉਹ ਤਾਂ ਕਹਿੰਦੀ ਘੱਟ ਹੈ ਕਿ ਵਿੱਚ ਆਖੇ ਨੇ ਪੰਜ ਸਾਲ ਗਏ ਤਾਂ ਹੁਣ ਆਪਾਂ ਨੂੰ ਕਿਹੜਾ ਸੰਨਾੜੂਆ ਸੰਗ ਰਿਹਾ ਉਹਦਾ।
ਹਾਂ,
ਹਾਂ ਜੀ, ਹਾਂ।
ਹਾਂ
ਉਦੋਂ ਤੇਰੇ ਪਾਪੇ ਦਾ ਗੁਰਚਰਨ ਦਾ ਅਖੰਡ ਪਾਠ ਖਲਾ ਸੀ, ਆਸਾ ਦੀ ਵਾਰ ਲਾਈ ਸੀ।
ਹਾਂ
ਉਹਦੇ ਨੇ ਦੋਨੇ ਜੀਆਂ ਨੇ ਰੋਟੀ ਟੁੱਕ ਬਣਾਇਆ ਸੀ।
ਹਾਂ।
ਚਾਚੇ ਹਮੀਰ ਨੇ ਮੂੰਗੀ ਦਾਲ ਨੂੰ ਤੜਕਾ ਲਾਇਆ, ਵਧੀਆ ਬਣਾਈ।
ਹਾਂ ਹਾਂ। ਹੂੰ।
ਹਾਂ
ਆਸਾ ਦੀ ਵਾਰ ਲੱਗੀ, ਅਖੰਡ ਪਾਠ ਦਾ ਭੋਗ ਪਿਆ।
ਫਿਰ ਉਹ ਪੁੱਤ ਵਿਆਹ ਵਰਗਾ ਕੰਮ ਸੀ, ਮਸਾਂ ਤਾਂ ਹੋਇਆ ਸੀ ਤੇਰਾ
ਹੂੰ, ਵਿਆਹ ਵਰਗਾ ਕੰਮ ਸੀ, ਮਸਾਂ ਮਸਾਂ ਹੋਇਆ
ਹਾਂ
ਦਾਦਾ ਮਸਾਂ ਹੋਇਆ ਸੀ, ਕਿੰਨੇ ਹਾਲ ਨਹੀਂ ਤੇਰੇ ਪਾਪਾ ਮਸਾਂ, ਤਾਂ ਹੀ ਤਾਂ ਕਹਿੰਦੇ ਆ।
ਸੀ। ਅਰਦਾਸਾਂ ਕਰ ਕਰਕੇ ਉਹ ਸੁੱਖੀਆਂ ਦੀਆਂ ਅਰਦਾਸਾਂ ਸੁੱਖੀਆਂ ਦੇ ਥਾਈ ਚ ਤੇ
ਹਾਂ।
ਹਾਂਜੀ, ਸਾਰੇ ਪਿੰਡ ਨੇ ਅਰਦਾਸ ਕਰੀ।
ਨਾਲੇ ਸਾਰੇ ਪਿੰਡ ਨੇ ਅਰਦਾਸ ਕਰੀ ਪੁੱਤ, ਸਾਰੇ ਪਿੰਡ ਨੂੰ ਰੋਟੀ ਦਿੱਤੀ ਕਰਕੇ ਖਵਾਈ, ਕਿਸੇ ਨੇ ਅੱਗ ਨਹੀਂ ਮਚਾਈ ਆਪਦੇ ਚੁੱਲ੍ਹਿਆਂ 'ਚ, ਨਾ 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 ਨਾ, ਸਾਰੇ ਪਿੰਡ ਨੇ ਖਾਧੀ ਰੋਟੀ।
ਸਾਰੇ ਪਿੰਡ ਨੇ ਅਰਦਾਸ ਕਰੀ, ਫੇਰ ਹੋਇਆ ਗੁਰਚਰਨ। ਹਾਂ, ਕੋਈ ਚੀਜ਼ ਦਾ ਤੋੜਾ ਨਹੀਂ ਛੱਡਿਆ, ਕੋਈ ਚੀਜ਼ ਦਾ ਵੀ।
ਹਾਂ
ਹੂੰ।
ਹਮ,
ਆਪਣੇ ਉਹ ਆਉਂਦਾ ਹੁੰਦਾ ਕੁੜੇ ਵੇਚਣ ਕੱਪੜਾ ਕੁੜੇ।
ਜਦੋਂ ਮੇਰਾ ਪਿਓ ਹੋਇਆ ਸੀ।
ਹਾਂ
ਅੱਛਾ, ਉਦੋਂ ਗੱਲ ਕਰ ਰਹੀ ਹਾਂ।
ਦੇਖੀ ਚਾਚੀ ਇੱਥੋਂ
ਹਾਂ। ਕਿੱਥੋਂ? ਮੈਂ ਤਾਂ ਆਪ ਸ਼ੁਕਰ ਮਨਾਇਆ ਜਦੋਂ ਦੇ ਗੁਰਚਰਨ ਹੋਇਆ, ਐਵੇਂ ਕਹੀਏ ਤਾਂ ਦੱਸ।
ਹੈ। ਹੂੰ, ਸਾਰੇ ਪਿੰਡ ਨੇ ਸ਼ੁਕਰ ਮਨਾਇਆ ਸੀ।
ਹਮ, ਵਾਧੂ ਚਾਅ ਤੀ ਭਾਈ ਸਾਨੂੰ ਤਾਂ ਆਪ।
ਹੂੰ, ਸਾਰੇ ਪਿੰਡ ਨੇ ਸ਼ੁਕਰ ਮਨਾਇਆ ਸੀ।
ਜੇ ਮੈਂ ਆ ਵੀ ਜਾਂਦੀ ਘਰੇ, ਮੈਂ ਤਾਂ ਸੰਗਦਾ ਫਿਰ ਗੁੱਡੀ ਤੇਰੀ ਭੂਆ ਨੂੰ ਗੁੱਡੀ ਨੂੰ ਕਹਿੰਦਾ, ਹਾਏ ਡੁੱਡੀਏ ਚਾਚੀ ਆ ਗਈ, ਘੋਲ ਲੈ ਮੈਨੂੰ, ਮੈਨੂੰ ਘੋਲ ਲੈ ਚੁੰਨੀ ਨਾਲ, ਹਾਏ ਚਾਚੀ ਆ ਗਈ ਮੈਨੂੰ ਘੋਲ ਲੈ।
ਹਾਂ ਹਾਂ
ਮੈਂ ਕਹਿੰਦੀ ਮੈਂ ਤੈਨੂੰ ਕੀ ਕਹਿੰਦੀ ਨਹੀਂ, ਮੈਂ ਤਾਂ ਕਿਉਂ ਡਰਦਾ ਭੈਣੇ ਇਹ।
ਹਾਂ,
ਕਹਿੰਦੀ ਫਿਰ ਤੂੰ ਕਦੇ ਕਦੇ ਆਉਣੀ, ਜੇ ਰੋਜ਼ ਆਈ ਫਿਰ ਤਾਂ ਪਤਾ ਲੱਗੇ।
ਇੰਨਾ ਖੋਆ ਕੱਢਦੇ, ਚਾਹ ਮੂੰਹ ਤੇ
ਹਾਂ, ਵਾਧੂ ਵਾਧੂ।
ਸਾਰੇ ਪਿੰਡ
ਹਾਂ ਹਾਂ।
ਲਾਉਂਦੇ, ਬਾਟੀ 'ਚ ਦੁੱਧ ਪਾ ਕੇ ਦਾ ਚਾਹ 'ਚ ਹੋਰ ਐਂ
ਨੂੰ ਲੰਗਰ ਖਵਾਇਆ। ਹਾਂ
ਲੂਣ
ਕਰਕੇ ਵੀ ਪਤਾ।
ਉਹੀ।
ਮਿਰਚਾਂ ਨਹੀਂ ਕਿਹੜੀ ਚਾਚੇ ਤੇ ਪਾਪੇ ਵਾਲੀ।
ਆਹੀ। ਹਾਂ, ਚੱਲ।
ਇਹ ਤਾਂ ਫਿਰ ਹੁਣ ਤੈਨੂੰ ਦੱਸੀ ਜਾਂਦੀ ਵੀ ਜਦੋਂ ਹੋ ਗਿਆ ਵੀ ਭਾਈ ਚੱਲ ਵਾਹਵਾ ਹੋ ਗਿਆ ਤਕੜਾ,
ਹਾਂ,
ਹਾਂ
ਵੀ ਉਹ ਡਰਿਆ ਕਰੇ, ਮੈਥੋਂ ਡਰ ਜਿਆ ਕਰੇ, ਮੈਂ ਜਦੋਂ ਆਇਆ ਕਰਾਂ ਮ- ਸਾਹਮਣੇ ਨਾ ਹੋਇਆ ਕਰੇ।
ਨਹੀਂ, ਹੋਣ ਤੋਂ ਪਹਿਲਾਂ ਜਦੋਂ ਅਰਦਾਸ ਕਰੀ ਸੀ ਉਦੋਂ ਦੀ ਗੱਲ।
ਅਰਦਾਸ ਕਰੀ ਸੀ ਆਪਣੇ ਸਾਈ 'ਚ ਕਰੀ ਚਾਚੀ ਅਰਦਾਸ।
ਜਦੋਂ ਉਦੋਂ ਆਏ ਅਰਦਾਸ ਕਰੀ ਤੀ ਪੁੱਤ, ਉਦੋਂ ਆਏ ਅਰਦਾਸ ਕਰੀ ਦੀ ਵੀ ਸੱਚੇ ਪਾਤਸ਼ਾਹ ਇਹਨਾਂ ਦੇ ਘਰੇ ਇੱਕ ਰੱਬ ਪੁੱਤ ਦੇ ਦੇ, ਸਾਰਾ ਪਿੰਡ ਸ਼ੁਕਰ ਮਨਾਵੇ, ਇਹਨਾਂ ਦੇ ਘਰ ਤਾਂ ਸ਼ੁਕਰ
ਹਾਂ
ਟਾਈਮ ਪੈਣਾ ਸੀ।
ਹੋਣਾ ਹੀ ਹੋਣਾ ਹੈ ਹਨਾ।
ਹਾਂ
ਹਾਂ
ਆਏ ਅਰਦਾਸ ਕਰਦੇ, ਕਹਿ ਦੀ ਭਗਵਾਨ ਕਰ, ਕਹਿੰਦੇ ਆਸਾ ਅਰਦਾਸ ਕਰਕੇ ਆਇਆ ਕਰੋ ਕੁੜੇ, ਮੇਰਾ ਪੁੱਤ ਹੋ ਜੇ, ਮੇਰੇ ਮੁੰਡਾ ਹੋ ਜੇ।
ਹਾਂ
ਹਾਂ।
ਜਦੋਂ ਹੋ ਗਿਆ ਮੁੰਡਾ ਭਾਣੇ ਮੌਜ ਨਾਲ ਸਾਰੇ ਪਿੰਡ ਨੇ ਆਖਿਆ ਸ਼ੁਕਰ ਹੈ ਭਾਈ ਅੱਜ ਧਰਤੀ ਨਿਸ਼ਕਾਰੀ ਸਭ ਨੇ ਸ਼ੁਕਰ ਹੈ।
ਹਾਂਜੀ।
ਦੱਸ ਫੇਰ ਭਾਣੇ ਜੇ ਲੂਣ ਮਿਰਚ ਖਵਾ ਕੇ ਨਾ ਖਾਇਆ ਨਾ ਕਰੇ, ਫਿਰ ਉਹ ਆਖਿਆ ਕਰੇ ਤੇਰੀ ਦਾਦੀ ਆਖਿਆ ਕਰੇ ਵੀ
ਦੇਖੀ ਜੇ ਨਹਾਉਣ ਜਾਣਾ।
ਹਾਂਜੀ।
ਆ- ਅਮ- ਵੱਡੀ ਅੰਬੋ ਆਪਣੀ, ਉਹ ਗੁਰਨਿਆ ਇੱਥੋਂ ਦੀ ਸੀ ਬਕੋਰੇ ਦੀ,
ਹਾਂਜੀ।
ਮਖੋਰੇ ਦੀ ਸੀ, ਹਾਂ।
ਹਾਂਜੀ।
ਤੇ ਮੇਰੀ ਸੱਸ ਦੀ ਮਾਸੀ ਸੀ ਉਹ, ਤਾਂ ਸਾਡੀ ਬਣੀ ਦੀ ਆਪ ਚ।
ਹਾਂ,
ਅੱਛਾ ਜੀ।
ਤੇ ਉਹ ਭੈਣੇ ਆਖਿਆ ਕਰੇ ਭਾਈ ਮੇਰੇ ਪੋਤੇ ਨੂੰ।
ਸੀ ਤਾਂ ਉੱਥੋਂ ਦੀ ਸੀ, ਬਾਣੀਆਂ ਦੀ ਸੀ ਤੋਂ ਵੀ ਉੱਥੋਂ ਦੀ ਸੀ।
ਹਾਂ, ਸੀ ਤੋਂ ਵੀ ਉਹ ਬਖੋਰੇ ਦੀ ਸੀ, ਹਾਂ, ਉਹ ਵੀ ਉੱਥੋਂ ਦੀ ਸੀ।
ਉਹ ਬਾਣੀਆਂ ਦੀ, ਹਾਂ, ਮਖੋਰੇ ਦੀ। ਉਹ ਆ ਰਹੀ ਮੇਰੀ ਦਾਦੀ ਨਾਲ।
ਹਾਂ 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 ਹਾਂ, ਆ ਕਸ਼ਮੀਰੀ ਦੇ ਘਰਾਂ, ਤੂੰ ਤਾਂ ਜਾਣਦੀ ਨਹੀਂ ਪੁੱਤ, ਜੁਗਨੂ ਵੀ ਨਹੀਂ ਜਾਣਦਾ ਹੁਣ, ਜਾਣਦਾ ਉਹਨੂੰ?
ਹੂੰ। ਹਾਂ ਹਾਂ। ਨਾ ਨਾ, ਇਹ ਜਾਣਦਾ
ਇਹ
ਨਾ, ਮੈਂ ਨਹੀਂ ਜਾਣਦਾ।
ਨਹੀਂ, ਇਹ ਵੀ ਨਹੀਂ ਜਾਣਦਾ, ਹਾਂ।
ਤੂੰ ਵੀ ਨਹੀਂ ਜਾਣਦਾ। ਤੇ ਚੱਲ ਭਾਈ ਜਦੋਂ ਉਹ ਦੇਖ ਲਾ ਆ, ਜਦੋਂ ਇਹ ਹੋ ਗਿਆ ਜੁਗ ਨੇ, ਫਿਰ ਭਾਈ ਆਖਿਆ ਕਰੇ ਮੇਰੇ ਪੋਤੇ ਦਾ ਮੂੰਹ ਮੱਚ ਜੂਗਾ, ਇਹਨੂੰ ਨੂਣ ਮਿਰਚਾਂ ਨਾ ਦੇ, ਉਹਨੇ ਨਹੀਂ ਖਾਣ ਦਿੱਤਾ। ਫਿਰ ਭਾਈ ਕਦੇ ਚੂਰੀ ਕੁੱਟਤੀ ਇੰਨੀ ਕੁ, ਕਦੇ ਖੋਆ ਕੱਢਤਾ, ਕਦੇ ਭਾਈ ਉਹਨੂੰ ਦੁੱਧ ਚ ਆਹ ਪਾ ਕੇ ਕੀ ਕੁੜੇ ਉਹ ਕੀ ਪਾਉਂਦੇ ਸੀ ਦੁੱਧ,
ਹਾਂਜੀ।
ਉਹ ਤਾਂ ਉੱਲੀ ਲੱਗ ਜਾਂਦੀ।
ਦਵਾਈ ਜੀ। ਹਾਂ, ਦਵਾਈ ਜੀ ਪਾ ਕੇ ਦਿੰਦੇ ਦੁੱਧ ਘੋਲ ਘੋਲ ਕੇ, ਫਿਰ
ਹਾਂ
ਹਾਂਜੀ।
ਫਿਰ ਸੁਖਣਾ ਉਹਦਾ ਗੱਭਰੂ ਹੋ ਗਿਆ, ਦਿਨਾਂ 'ਚ ਗੱਭਰੂ ਹੋਇਆ ਜੇ ਖਵਾਈ ਪੀਆਈ ਗਏ ਹਨਾ। ਫਿਰ ਬਣ ਤੇਰੀ ਬੇਬੇ ਕੱਢ ਲਿਆ ਕਰੇ ਖੋਆ, ਕਦੇ ਖੋਆ ਕੱਢ ਲਿਆ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ, ਫਿਰ ਸਿੱਧੇ ਮੂੰਹ ਨਾਲ ਖਾਇਆ ਨਾ ਕਰੀ।
ਹਾਂ। ਹਾਂ। ਹਾਂ।
ਇੱਕ ਦਿਨ ਲੈ ਕੇ ਬਹਿ ਗਈ ਕੌਲੀ 'ਚ ਕਿ ਖਾਵੇ ਨਾ, ਮੈਂ ਕਿਹਾ ਤੂੰ ਮੈਨੂੰ ਫੜਾ ਦੇ, ਲੈ ਮੈਂ ਹੀ ਖਾ ਲੈਂਦੀ ਹਾਂ, ਲੈ ਮੈਨੂੰ ਫੜਾ ਭੈਣੇ।
ਹਾਂਜੀ।
ਕਹਿੰਦਾ ਨਾ ਚਾਚੀ ਨਾਲ ਦੀ ਤਾਂ ਸਾਰਾ ਖਾ ਜੂਗੀ।
ਅੱਛਾ ਜੀ।
ਮੈਂ ਕਿਹਾ ਹੁਣ ਦੇ ਜਾਣ ਗਿਆ ਏ, ਹੁਣ ਜਾਣ ਗਿਆ, ਹੁਣ ਇਹਨੂੰ ਪਤਾ ਲੱਗ ਗਿਆ।
ਹਾਂ ਹਾਂ।
ਹਾਂ।
ਫਿਰ ਇਹ ਮੇਰੇ ਕੋਲ ਕੰਮ ਕਰਿਆ ਕਰਨ ਵਾਲੇ ਹੋ ਰਹੀ, ਫਿਰ ਉੱਥੇ ਵਗ ਜਾ ਕਰੇ ਸਾਡੇ ਨਾਲ, ਫੇਰ
ਹਾਂ।
ਹੋਰ ਆਟੇ ਰੋਟੀ ਪਾ ਭਰਿਆ ਕਰੇ ਚਾਚੀ,
ਫੇਰ ਫੇਰ ਡਰ ਚੱਕਿਆ ਗਿਆ ਤਾਂ। ਹਾਂ
ਹਾਂਜੀ।
ਕੱਪੜੇ ਕੁੱਪੜੇ ਸਿਉਣ ਵਗ ਜਾਂਦੀਆਂ।
ਹਾਂ, ਹੋਰ
ਹਾਂਜੀ।
ਹਾਂ, ਤਾਂ ਇੱਕ ਘਰ ਬਣਿਆ ਸੀ ਮੋਹਣੀ ਕੇ ਨਾਲ ਤੇ ਇਹਨਾਂ ਨਾਲ ਇੱਕ
ਵਾਧੂ।
ਹਾਂਜੀ।
ਹੂੰ, ਸਹੀ ਗੱਲ ਆ ਭੈਣੇ, ਗੱਲ ਪੱਕੀ ਹੈ।
ਘਰ ਬਣਿਆ ਸੀ। ਹੂੰ। ਤੇ ਚਾਚੇ ਮੰਗਤੇ ਨੇ ਜੇ ਉਹ ਚਾਚੀ ਨੂੰ ਕਹਿੰਦੇ ਮਾਰਿਆ ਮੁਰਿਆ, ਬੇਬੇ
ਹਾਂ,
ਹਾਂ।
ਦੁੱਧ ਕਿਉਂ ਲੈ ਕੇ ਵਗ ਗਈ?
ਹੋਰ ਹਾਂ
ਕਹਿੰਦੀ ਜੇ ਤੂੰ ਮੁੜ ਕੇ ਨਾ ਹੱਥ ਲਾਇਆ ਕਰ ਦੇਖ ਲਈ, ਮੰਗਤੇ ਦੇਊ ਮੈਂ ਤੈਨੂੰ ਪਤਾ।
ਆਈ ਐ। ਹੋਰ
ਹਾਂਜੀ।
ਹਾਂਜੀ।
ਤੇਰੇ ਬਾ ਬਾ- ਤੇਰੇ ਪਾਪਾ ਉਹ ਵਗ ਗਿਆ ਲੈਣ, ਚੌਕ ਟਾਉਣ ਵਗ ਗਿਆ। ਇਹ
ਹਾਂ।
ਹੂੰ
ਤੇਰਾ ਚਾਚਾ ਮੇਰੇ ਨਾਲ ਲੜ ਲੜੀ ਜਾਵੇ, ਲੜੀ ਜਾਏ ਭੈਣੇ, ਤੇ ਦੇਖੀ ਨਾ ਉਹਦਾ ਉਹ ਖੜ ਕੇ ਸੁਣਨ ਲੱਗ ਗਿਆ।
ਹੂੰ।
ਚੱਲ ਭਾਈ ਉਹਦੇ ਹੁੰਦੇ ਕਿਤੇ ਮਾਰੀਆਂ ਹੋਣਗੀਆਂ ਮੇਰੇ ਇੱਕ ਦੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹ ਵੀ ਭਾਲੇ ਦਾ ਪਿਓ ਖੜਾ ਇੱਥੇ।
ਹਾਂ।
ਮਾਰਿਆ ਸੀ।
ਉਹਨੇ ਭੈਣੇ ਘਰੇ ਆ ਕੇ ਤੇਰੀ ਬੇਬੇ ਨੂੰ ਦੱਸਤਾ। ਉਹ ਤਾਂ ਭੈਣੇ ਉਹ ਤਾਂ ਹਨੇਰਾ ਹੋ ਗਿਆ, ਆਇਆ ਨਹੀਂ ਗਿਆ।
ਅੱਛਾ।
ਤੇ ਤੜਕੇ ਉਹ ਤਾਂ ਮੈਂ ਤਾਂ ਸੁੱਤੀ ਵੀ ਜਦੋਂ ਆਇਆ ਤੇ ਆ ਕੇ ਕਹਿੰਦੀ ਕਿ ਬਾਹਰ ਖੋਲ।
ਹਾਂ।
ਮੈਂ ਬਾਹਰ ਖੋਲਤਾ। ਮੈਂ ਕੌਣ ਹੈ? ਕਹਿੰਦੀ ਮੈਂ ਭਵਾਨ ਕਰਾਂ, ਬਾਹਰ ਖੋਲ ਦੇ। ਮੈਂ ਬਾਹਰ ਖੋਲਤਾ ਉੱਠ ਕੇ ਭੈਣੇ, ਤੇ ਫਿਰ ਮੈਂ ਤਾਂ ਰੋ ਪਈ ਉਹਨੂੰ
ਅੱਛਾ।
ਹੋਰ ਵੀ ਦੁੱਧ ਘਿਓ ਲੈ ਕੇ ਗਈ।
ਦੇਖ ਕੇ।
ਹਾਂ।
ਫਿਰ ਮੈਂ ਤਾਂ ਮਾਂ ਪਿਓ ਵਾਂਗੂ ਆਸਰਾ ਹੋ ਜਾਂਦਾ ਜਦੋਂ ਆ
ਹਾਂ।
ਹਾਂ, ਹੋਰ।
ਜਾਂਦੀ ਹੈ ਨਾ।
ਹਾਂ। ਹਾਂ।
ਤੇ ਕਹਿੰਦੀ ਕੀ ਹੋ ਗਿਆ, ਕਾਹਤੋਂ ਮਾਰਿਆ ਉਹਨੇ? ਹੁਣ ਕਹਿੰਦੀ ਕਿੱਧਰ ਉੱਜੜ ਗਿਆ? ਮੈਂ ਕਿਹਾ ਪਤਾ ਨਹੀਂ ਕਿੱਧਰ ਭੱਗ ਗਿਆ।
ਹੂੰ।
ਉਹ ਤਾਂ ਲੈ ਕੇ ਬਣੇ ਗੱਜ ਭੱਜ ਗਿਆ। ਚਾਹ ਚੂਹ ਨਹੀਂ ਪੀਂਦਾ ਹੁੰਦਾ ਸੀ ਨਾ, ਮਘਾਣੀਆਂ ਲੱਗਾ ਲੱਗਿਆ ਸੀ ਕੰਮ ਤੇ,
ਅੱਛਾ।
ਹਾਂ।
ਮਘਾਣੀਆਂ ਕਰੀਆਂ ਉਹਨੇ ਸਾਰੇ ਲੋਕਾਂ ਦੇ ਨਾ ਮਘਾਣੀਆਂ 'ਚ ਹੀ ਪਾਏ ਨੇ, ਇਹ ਤਾਂ ਕੋਈ ਜਾਣਦਾ ਹੀ ਨਹੀਂ ਸੀ ਉਹਨੂੰ।
ਅੱਛਾ। ਹਾਂਜੀ।
ਤੇ ਕਹਿੰਦੀ ਕਿੱਧਰ ਗਿਆ? ਮੈਂ ਕਿਹਾ ਤਾਂ ਉੱਡ ਗਿਆ ਲੱਗੀ ਗੱਜ। ਕਹਿੰਦੀ ਆਉਣ ਦੇ ਹੁਣ ਆਤਣੇ ਦਿਖਾਣ ਨੂੰ, ਮੈਂ ਦੇਖੀ ਬਣਾਉਂਦੀ ਉਹਦੇ ਨਾਲ ਕੀ। ਡਰਦਾ ਸੀ ਉਹ ਤੋਂ ਤਾਂ। ਹਾਂ,
ਵਾਹ, ਹੋਰ ਸਾਰੇ ਆ ਪੰਡਤ ਡਰਦੇ, ਕਹਿੰਦੇ ਚਾਚੀ ਆਉਂਦੀ ਹੈ।
ਹੂੰ, ਸਹੀ ਗੱਲ ਹੈ।
ਹਾਂਜੀ।
ਹਾਂ, ਚਾਚੀ ਆਉਂਦੀ ਹੈ, ਬੋਹਾ ਬਾਹਾ ਤੋਂ ਆਉਂਦੀ ਨਾ ਚਾਹ ਲੈ ਕੇ ਕੱਢਣ ਕੱਤਣ ਖਾਤਰ।
ਹਾਂ, ਆਏ ਤੀ ਪੁੱਤ ਘਰ ਬਣਿਆ ਸੀ ਨਾ ਤਾਂ
ਹੋਰ
ਹਾਂ।
ਕਰਕੇ ਸੀ, ਦੱਸ
ਜ਼ਿਆਦੇ।
ਜੇ ਦੋ ਕਹਾਣੀਆਂ ਸਾਰਾ ਹੁੰਦੀਆਂ, ਦੋ ਕਹਾਣੀਆਂ ਕਢਾਉਂਦੇ, ਇੱਕ ਮੋਹਣੀ ਕੇ ਦਿੰਦੇ, ਉਹ
ਹੋਰ ਕੋਈ ਗੱਲ। ਹਾਂ,
ਅੱਛਾ।
ਚਾਚੀ ਕੇ ਦੇ ਦਿੰਦੇ। ਜੇ ਕੱਢਣ ਕੱਤਣ ਨੂੰ ਸਾਨੂੰ
ਹਾਂ।
ਨਾ ਮੈਂ ਤਾਂ ਕਦੇ ਤੇਲ ਤੂਲ ਕੰਨੀਓ, ਕਦੇ ਗੁੜ ਕੰਨੀਓ, ਸ਼ੱਕਰ ਕੰਨੀਓ, ਮੈਂ ਨੀ ਕਦੇ ਔਖੀ ਹੋਈ ਸੀ ਨਾ,
ਲਿਆਉਂਦੇ। ਹਾਂ, ਕਾਸ ਚੀਜ਼ ਕਰਨੀ ਨਹੀਂ ਉਹ ਕਰਨ ਦਿੱਤਾ।
ਹਾਂ।
ਆਪੀ ਦੇ ਦੂ ਜਾਂਦੀਆਂ।
ਜੇ ਜੇ ਆਟਾ ਗੁੰਨਦੇ।
ਐਡੀਆਂ ਨੇ ਭੇਲੀਆਂ ਬਣਾਉਂਦੀਆਂ ਪੰਜ ਪੰਜ ਕਿਲੋ ਆਈਆਂ।
ਹਾਂਜੀ।
ਨਹੀਂ, ਉਹ ਤਾਂ ਆਪ ਕਹਿੰਦਾ ਸੀ ਵੀ ਮੈਂ ਗਰੀਬੀ ਕੱਟੀ ਹੈ।
ਉਹ ਬਾਬਾ ਨਾ ਉਹ ਖਾਂਦਾ ਪੀਂਦਾ ਸੀ ਪੁੱਤ, ਉਹ ਖਾਂਦਾ ਪੀਂਦਾ ਸੀ ਉਹ।
ਹਾਂ, ਉਹ ਤਾਂ ਬਾਹਲੀ ਗਰੀਬੀ ਕੱਟੀ ਆ ਉਹ ਚਾਚੀ ਕ੍ਰਿਸ਼ਨਾ ਨੇ ਤਾਂ।
ਹਾਂ।
ਉਹ ਖਾਂਦਾ ਪੀਂਦਾ ਸੀਗਾ।
ਉਹ ਤਾਂ ਫੀਮ ਖਾਂਦਾ ਸੀ।
ਫੀਮ ਵੀ ਮੈਂ ਛੜਾਈ ਸੌ ਰੁਪਈਆ ਦੇ ਕੇ, ਉਦੋਂ ਨਾ ਸੌ ਦੀ ਕੁਆਂਟਲ ਕਣਕ ਆ ਜਾਂਦੀ।
ਹੂੰ। ਹਾਂ, ਹੋਰ।
ਹਾਂ ਜੀ।
ਮੈਂ ਭਾਈ ਸੌ ਰੁਪਈਆ ਦੇਤਾ, ਮੈਂ ਕਿਹਾ ਲੈ ਬਾਬਾ ਤੈਨੂੰ ਸੌ ਰੁਪਈਆ ਤਾਂ ਦੇਤਾ ਤੇ ਹੁਣ ਤੂੰ ਮੁੜ ਕੇ ਮੂੰਹ ਤੇ ਨਾ ਲਾਈਂ ਕੁਛ।
ਹੂੰ। ਹੂੰ।
ਹਾਂ।
ਕਹਿੰਦਾ ਨਹੀਂ ਪੁੱਤ, ਹੁਣ ਨਹੀਂ ਮੈਂ ਖਾਂਦਾ ਪੀਂਦਾ ਕੁਛ। ਪਰ ਭੈਣੇ ਕਹਿੰਦਾ ਹੁਣ ਕਹਿੰਦਾ ਮੈਂ ਮਰ ਜੂੰਗਾ ਪਰ ਮੈਂ ਮੈਂ ਖਾਂਦਾ ਖੁੰਦਾ ਨਹੀਂ ਕੁਛ।
ਹੂੰ।
ਨਾ
ਹਾਂ ਜੀ, ਅੱਛਾ।
ਹੂੰ।
ਭੈਣੇ ਕੁਆਂਟਲ ਇਹਨੂੰ ਕ੍ਰਿਸ਼ਨਾ ਨੇ ਕਣਕ ਦਾ ਜੋਗਤਾ ਤੇ ਸੌ ਰੁਪਈਆ ਲੈ ਕੇ ਭੈਣੇ ਕਹਿੰਦਾ ਪੁੱਤ ਤੇਰੇ ਪੁੱਤ ਦੇ ਪੁੱਤ ਧੀਆਂ ਜਿਉਂਦੇ ਰਹਿਣ, ਵੱਡੀਆਂ ਉਮਰਾਂ ਹੋਣ, ਮੇਰੀ ਫੀਮ ਛੜਾਤੀ ਤੁਸੀਂ।
ਹੂੰ।
ਹੋਰ ਵੀ ਕੁਛ ਖਾਂਦਾ ਸੀ ਭਾਲੋ, ਪਤਾ ਨਹੀਂ ਕੀ ਖਾਂਦਾ।
ਹੂੰ। ਉਹ ਖਾਂਦਾ ਹੋਣਾ।
ਹਾਂ, ਆਈ ਹੈ ਪਰ ਆਈ ਵੀਰਾ ਮੇਰਾ ਬਣੀ ਸਾਰਿਆਂ ਨਾਲ ਹੀ ਸੀ ਪੁੱਤ।
ਹਾਂਜੀ ਹਾਂ।
ਹੁਣ ਦੂਰ ਵਾਗੇ ਕੀ ਕਰਾਂ, ਤੁਸੀਂ ਤਾਂ ਆ ਕੇ ਗੇੜੇ ਨਹੀਂ ਮਾਰਦੇ, ਕਦੇ ਆਇਆ ਜੂਨ ਕਦੇ ਨਹੀਂ ਆ ਕੇ ਬਾਹਰ ਕੇ ਖੜਾ।
ਮੈਂ ਤਾਂ ਕਈ ਵਾਰੀ ਜਾਇਆ ਆ।
ਗਲਤ ਨਾ ਬੋਲ।
ਹੂੰ।
ਕਈ ਵਾਰੀ ਜਾਇਆ, ਤੂੰ ਘਰੇ ਨਹੀਂ ਹੁੰਦੀ ਬੇਬੇ।
ਕਿਹੜੇ ਪਿੰਡ ਬਈ?
ਹੋਰ ਇਹ ਕਦੇ ਮਾਰ
ਮੈਂ
ਆਪਣੇ ਪਿੰਡ।
ਜਾ ਕਰੋ ਗੇੜਾ।
ਤਾਂ ਕਈ ਤੇਰੀ ਭੂਆ ਕੋਲੇ
ਆਪਣੇ ਪਿੰਡ।
ਹਾਂਜੀ।
ਆ ਗਮੀ ਵਾਲੇ।
ਡੱਬ ਵਾਲੀ, ਕਦੇ ਸਰਦੂਲਗੜ੍ਹ, ਕਦੇ ਡੱਬ
ਹਾਂਜੀ।
ਉਰੋਂ ਨੇ ਇਹ ਦੋਨੇ ਉਰੋਂ ਨੇ।
ਵਾਲੀ, ਕਦੇ ਸਰਦੂਲਗੜ੍ਹ। ਮੈਂ ਤਾਂ ਹੁਣ ਰਹੀ ਹਾਂ ਇੱਥੇ ਜੇ ਅੱਜ ਬਾਰਾਂ ਕੁ ਦਿਨ ਹੋਏ ਨਹੀਂ ਆਈ।
ਨਾ, ਉਹ ਭੂਆ, ਇਹ ਬੇਬੇ।
ਹਾਂ।
ਹਾਂ, ਹੁਣ ਵੀ ਚੱਲ ਚੰਗਾ ਹੋ ਗਿਆ ਤੁਹਾਡੇ
ਫੇਰ ਅੱਛਾ ਜੀ।
ਉਹ ਆਏ ਹੋਏ ਨੇ ਰਿਸ਼ਤੇਦਾਰ ਹੈ।
ਨਾਲ ਆ ਗਈ ਮੈਂ। ਜੁਗਨੂ ਨੂੰ ਮੈਂ ਕਹਿ ਕੇ ਵੀ ਆਉਂਗੀ ਭਾਈ ਹੁਣ ਤੂੰ ਤੜਕੇ ਦਾ ਰਾਤ ਫੋਨ ਕਰੇ, ਤੜਕੇ ਕਰਿਆ ਸੀ ਫੋਨ ਤੜਕੇ ਅੱਜ।
ਕਦੋਂ? ਨਾ।
ਆਏ ਆਈ ਸੀ, ਕਹਿੰਦੀ ਹੈ ਕਿ ਵੀ ਕਿ ਵੀਰੇ ਕਿ ਵੀ ਦਾਦੀ ਦਾ ਉਹ ਬਣਾ ਦੇ, ਵੋਟ ਬਣਾ ਦੇ।
ਨਾ, ਉਹ ਤਾਂ ਕਈ ਦਿਨ ਹੋ ਗਏ।
ਲੈ ਉਹ ਤੜਕੇ ਗੱਲਾਂ ਕਰੀ ਜਾਂਦੀ ਸੀ ਮੈਨੂੰ, ਮੈਂ ਦੱਸਤਾ ਕਹਿ ਤਾ ਵੀਰੇ ਨੂੰ ਕਹਿ ਤਾ।
ਅੱਛਾ।
ਹੂੰ।
ਹੁਣ ਚਲਾ ਗਈ ਹੋਣੀ ਹੈ ਨਾ।
ਫਿਰ ਨੇ ਘਰੇ ਫੀਮ ਪਈ ਰਹੇ, ਕਦੇ ਪੁਲਿਸ ਵਾਲੇ ਨਹੀਂ ਆਏ, ਮੇਰੇ ਚਾਚਾ ਖਾਂਦਾ।
ਸਾਰਿਆਂ ਦੇ।
ਹਾਂ ਹਾਂ, ਤੇ ਰਾਤ ਨੂੰ ਆਇਆ ਬਾਰਾਂ ਵਜੇ ਪਏ, ਤੁਹਾਡੇ ਬਾਹਰ ਖੜਕਾਇਆ, ਭੈਣੇ ਭੱਜੀ ਆਈ ਤੇਰੀ ਮਾਂ, ਆਖੇ ਕੀ ਹੋ ਗਿਆ, ਕਾਹਤੋਂ ਆਇਆ ਭੱਜਾ ਤੜਕੀ, ਕਾਹਤੋਂ ਰਾਤ ਹੋਈ ਪਈ ਅੱਧੀ, ਤੇਰੀ ਭੈਣ ਦੀ ਜਾੜ ਦੁਖੀ ਜਾਂਦੀ ਹੈ।
ਹਾਂ। ਹਾਂ। ਹਾਂ।
ਫਿਰ ਭੈਣੇ ਅੰਨੀ ਫੀਮ ਦਿੱਤੀ ਅੰਨੀ। ਮੈਂ ਆਖਿਆ ਮੈਨੂੰ ਤੋਂ ਕੀ ਕਰਾਉਣਾ, ਮੈਂ ਤਾਂ ਇੰਨੀ ਕੁ ਲੈ ਕੇ ਤੜਕੇ ਨੂੰ ਮੈਂ ਤਾਂ ਸਾਰੀ ਭਵਾਨ ਨੂੰ ਫੜਾਤੀ, ਮੈਂ ਲੈ ਜਾ ਭੈਣੇ ਚੱਕ ਕੇ, ਮੈਂ ਤੋਂ
ਹੋਰ ਇੰਨੀ ਫੀਮ ਪਈ ਰਹਿੰਦੀ।
ਹਾਂ।
ਕੀ ਕਰਾਉਣਾ।
ਹਾਂ ਜੀ।
ਮੈਂ ਨਾ ਡੱਲਾ ਉਹ ਆ ਕਿਉਂ ਖਾਈ ਜਾਂਦੀ, ਹੁਣ ਦੇ ਦੇ ਲੈ, ਹੁਣ ਕਹਿੰਦੇ ਨੇ ਕਿ ਹੁਣ ਤਾਂ ਹੱਕ ਹੈ ਖਾਣ ਦਾ, ਹੁਣ
ਤੇ ਤੂੰ ਖਾਈ ਜਾਂਦੀ ਸਾਲ ਭਰ। ਹੁਣ ਤਾਂ ਮਿਲਦੀ ਨਹੀਂ।
ਪਤਾ ਨਹੀਂ ਵੀ ਮੇਰੇ ਫੋਨ ਨੂੰ ਕੀ ਹੋ ਰਿਹਾ, ਦੇਖ।
ਦੇ ਦੇ ਜੇ ਮਿਲ ਜੇ ਤਾਂ ਨਾ।
ਹਾਂ ਜੀ।
ਹੂੰ।
ਨੈਟ ਛੱਡ ਜਾਂਦਾ ਆਟੋਮੈਟਿਕ, ਕਾਲ ਆਪ ਹੀ ਕੱਟ ਜਾਂਦੀ ਹੈਗੀ।
ਮੈਂ ਵੀ ਇੱਕ ਬੁੜੇ ਜਿਹੇ ਨੂੰ ਉੱਥੇ ਪੁੱਛ ਲਿਆ ਸੀ, ਮੈਂ ਕਿਹਾ ਭਾਈ ਮੈਂ ਜੇ ਮਾੜੀ ਜਿਹੀ ਮੈਂ ਫੀਮ ਲੈ ਲਿਆ ਕਰਾਂ।
ਹੁਣ ਤਾਂ ਨਾ ਜੇ ਇੰਨੀ ਕੁ ਵੀ ਮਿਲ ਜੇ ਇੰਨੀ ਕੁ ਬਹੁਤ ਹੈ
ਹਾਂ।
ਹਾਂ ਜੀ।
ਹਨਾ। ਮੈਂ ਸਾਂਭ ਕੇ ਰੱਖ ਨਾ ਲਿਆ, ਭੋਰਾ ਲੈ ਲਿਆ ਕਰ ਹਨਾ
ਹਾਂ, ਟੈਕ ਟੂਕ ਤੋਂ।
ਹਾਂ ਜੀ।
ਹਾਂ ਜੀ ਕੋਲ
ਕਦੇ ਕਦੇ ਸਰੀਰ ਹੈਂ।
ਪਹਿਲਾਂ ਤਾਂ ਵਾਧੂ ਪਈ ਹੁੰਦੀ ਹੈ ਨਾ।
ਟੈਕ ਟੂਕ ਨਹੀਂ ਕੰਮ ਕਰਾ, ਅਟੈਕ ਨਹੀਂ ਆਉਣ ਦਿੰਦਾ।
ਪਹਿਲਾਂ ਤਾਂ ਵਾਧੂ ਮਿਲਦਾ ਹੁੰਦਾ ਸੀ।
ਉਦੋਂ ਫਿਰ ਉਦੋਂ ਪੁੱਤ ਕੋਈ ਗੌਰ ਨਹੀਂ ਕਰਦਾ ਸੀ, ਹੁਣ ਗੌਰ ਕਰਦੇ ਨੇ।
ਹਾਂ।
ਹਾਂਜੀ।